ਤੇ ਚੇਅਰਮੈਨ ਦੇ ਸਭ ਤੋਂ ਜ਼ਿਆਦਾ ਮੁੱਖ ਕੰਮ ਕੀ ਨੇ, ਕੀ ਕੰਮ ਨੇ ਉਹਨਾਂ ਦੇ? ਕੱਲਾ ਸ਼ੋਭਾ ਯਾਤਰਾ ਉਹਨਾਂ ਦਾ ਕੰਮ ਹੈ ਜਾਂ ਹੋਰ ਵੀ ਪ੍ਰਚਾਰ ਹੋਵੇ ਚਾਹੇ ਵਾਲਮੀਕੀ ਜੀ ਪ੍ਰਧਾਨ ਜੀ ਦਾ, ਸਭ ਤੋਂ ਮੁੱਖ ਕੰਮ ਕੀ ਕੀ ਨੇ ਰਹਿੰਦੇ?
ਆਪਣਾ ਭਗਵਾਨ ਵਾਲਮੀਕੀ ਜੀ ਦਾ ਸ਼ੋਭਾ ਯਾਤਰਾ ਵਧੀਆ ਤਰੀਕੇ ਨਾਲ ਕਰੇ ਕਿ ਜਿਹੜਾ ਇਹ ਮੈਸੇਜ ਬੜੀ ਦੂਰ ਤੱਕ ਜਾਏ ਵੀ ਇੱਕ ਸ਼ੋਭਾ ਯਾਤਰਾ ਬੜੀ ਵਧੀਆ ਤਰੀਕੇ ਨਾਲ ਕੱਢੀ।
कुछ होने से पहले, कई वर्षों पहले, हजारों वर्ष से पहले लिख दिया था कि ऐसा होना है और वो हुआ। वह रामायण जो है उस सच का प्रतीक है। संविधान के तहत हमें इतने हक दिए हैं कि हम वापस से उस कलम को चला सकें और अपने बच्चों को और अपने समाज को जागरूक कर सकें।
ਵਾਲਮੀਕੀ ਸਮਾਜ ਦਾ ਇਕੱਠ ਦਿਖਾਉਣ ਲਈ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਜਾਂ ਵਾਲਮੀਕੀ ਜੀ ਦਾ ਜਿਹੜਾ ਪ੍ਰਚਾਰ ਸੀਗਾ ਉਹਨੂੰ ਘਰ ਘਰ ਤੱਕ ਪਹੁੰਚਾਉਣ ਦੀ ਗੱਲ ਕੀਤੀ?
जो है वाल्मीकि समाज की तादाद ज़्यादा है चंडीगढ़ शहर के अंदर और राजनीति वाला इसमें सिस्टम नहीं है।
ਭਗਵਾਨ ਵਾਲਮੀਕੀ ਜੀ ਨੇ ਕਲਮ ਦਿੱਤੀ ਸੀਗੀ, ਉਹ ਉਹਨੂੰ ਛੱਡ ਕੇ ਕਿਸੇ ਹੋਰ ਰਸਤੇ ਦੇ ਵਿੱਚ ਤੁਰ ਪਏ। ਤੇ ਅੱਜ ਅਸੀਂ ਜਿਹੜੇ ਸਾਰੇ ਵਰਗ ਜਿਹੜਾ ਬੈਠੇ ਆ, ਅਸੀਂ ਵਾਪਸ ਉਸੀ ਪਲੇਟਫਾਰਮ ਤੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਆਪਣੇ ਆਉਣ ਵਾਲੇ ਕੱਲ੍ਹ ਨੂੰ ਪਲੇਟਫਾਰਮ ਤੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਸਿੱਖਿਆ ਹੈ ਉਸ ਤੋਂ ਵੱਡਾ ਹਥਿਆਰ ਕੋਈ ਨਹੀਂ ਹੈ। ਆਪਾਂ ਸਿੱਖਿਆ ਦੇ ਵੱਲ ਦੁਬਾਰਾ ਆਈਏ। ਜਿਹੜੀ ਭਗਵਾਨ ਵਾਲਮੀਕੀ ਜੀ ਦੀ ਸ਼ੋਭਾ ਯਾਤਰਾ, ਉਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਪ੍ਰਚਾਰ ਸਿੱਖਿਆ ਦੇ ਉੱਤੇ ਝਾਂਕੀਆਂ ਦੇ ਰਾਹੀਂ, ਪੋਸਟਰਾਂ ਦੇ ਰਾਹੀਂ, ਹਰ ਚੀਜ਼ ਦੇ ਰਾਹੀਂ ਅਸੀਂ ਸਿੱਖਿਆ ਦਾ ਪ੍ਰਚਾਰ ਜ਼ਿਆਦਾ ਤੋਂ ਜ਼ਿਆਦਾ, ਬਾਬਾ ਸਾਹਿਬ ਦਾ ਪ੍ਰਚਾਰ ਜ਼ਿਆਦਾ ਤੋਂ ਜ਼ਿਆਦਾ ਕਰਾਂਗੇ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਪਤਾ ਚੱਲੇ ਕਿ ਸਿੱਖਿਆ ਤੋਂ ਵੱਡਾ ਹਥਿਆਰ ਕੋਈ ਨਹੀਂ ਹੈ। ਪ੍ਰਵੀਨ ਜੀ ਦੇ ਰਾਹੀਂ ਇਹਨਾਂ ਨਾਲ ਜਿਹੜੀ ਟੀਮ ਬਣੀ ਹੈ, ਉਹ ਇੰਨੀ ਕੁ ਮਜ਼ਬੂਤ ਟੀਮ ਹੈ ਕਿ ਉਹ ਨਸ਼ਿਆਂ ਦੇ ਉੱਤੇ ਹਰ ਕਲੋਨੀ ਦੇ ਵਿੱਚ ਪ੍ਰਸ਼ਾਸਨ ਦੇ ਨਾਲ ਮਿਲ ਕੇ ਉਹਦੇ ਵਿੱਚ ਪੂਰਾ ਕੰਮ ਕਰੇਗੀ ਤੇ ਨਸ਼ਿਆਂ ਦੇ ਨਾਲ ਮਿਲ ਕੇ ਸਿੱਖਿਆ ਦੇ ਉੱਤੇ ਵੀ ਪੂਰਾ ਕੰਮ ਕਰੇਗੀ।
ਹਰ ਸਾਲ ਦੀ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਧੂਮਧਾਮ ਦੇ ਨਾਲ ਭਗਵਾਨ ਵਾਲਮੀਕੀ ਜੀ ਦੇ ਸ਼ੋਭਾ ਯਾਤਰਾ ਨੂੰ ਕੱਢਿਆ ਜਾਂਦਾ ਹੈ ਤੇ ਇਸ ਸਾਲ ਵੀ ਭਗਵਾਨ ਵਾਲਮੀਕੀ ਜੀ ਦੀ ਸ਼ੋਭਾ ਯਾਤਰਾ ਨੂੰ ਕੱਢਿਆ ਜਾਣਾ ਹੈ। ਤੇ ਹਰ ਸਾਲ ਦੀ ਤਰ੍ਹਾਂ ਜਿਵੇਂ ਕਿ ਤੁਸੀਂ ਦੇਖਿਆ ਕਿ ਸਹਿਮਸੰਮਤੀ ਦੇ ਨਾਲ ਜਿਹੜੇ ਕੀ ਹੈ ਉਹ ਚੇਅਰਮੈਨੀ ਲਾਈ ਜਾਂਦੀ ਹੈ ਸ਼ੋਭਾ ਯਾਤਰਾ ਦੀ, ਤੇ ਇਸ ਸਾਲ ਦੇ ਜਿਹੜੇ ਸ਼ੋਭਾ ਯਾਤਰਾ ਦੇ ਜਿਹੜੇ ਚੇਅਰਮੈਨ ਨੇ ਉਹ ਚੰਡੀਗੜ੍ਹ ਦੇ ਬਡੈਲ ਪਿੰਡ ਦੇ Parveen Shah ਜੀ ਨੂੰ ਲਾਇਆ ਗਿਆ ਹੈ। ਸਾਡੇ ਨਾਲ ਮੌਜੂਦ ਨੇ, ਅਸੀਂ ਗੱਲਬਾਤ ਕਰਾਂਗੇ Parveen Shah ਜੀ ਦੇ ਨਾਲ। Parveen Shah ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਸਾਡਾ ਇੰਟਰਵਿਊ ਲੈਣ।
Parveen Shah ਜੀ, ਮੇਰਾ ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਹਰ ਸਾਲ ਦੀ ਤਰ੍ਹਾਂ ਜਿਵੇਂ ਸਹਿਮਸੰਮਤੀ ਦੇ ਨਾਲ ਭਗਵਾਨ ਵਾਲਮੀਕੀ ਜੀ ਜਿਹੜੀ ਹੈ ਸ਼ੋਭਾ ਯਾਤਰਾ ਨਿਕਲਦੀ ਹੈ ਤੇ ਚੇਅਰਮੈਨ ਨੂੰ ਨਿਯੁਕਤ ਕੀਤਾ ਜਾਂਦਾ, ਤੇ ਚੇਅਰਮੈਨ ਦੇ ਸਭ ਤੋਂ ਜ਼ਿਆਦਾ ਮੁੱਖ ਕੰਮ ਕੀ ਨੇ, ਕੀ ਕੰਮ ਨੇ ਉਹਨਾਂ ਦੇ? ਇਕੱਲਾ ਸ਼ੋਭਾ ਯਾਤਰਾ ਉਹਨਾਂ ਦਾ ਕੰਮ ਹੈ ਜਾਂ ਹੋਰ ਵੀ ਪ੍ਰਚਾਰ ਹੋਵੇ ਚਾਹੇ ਵਾਲਮੀਕੀ ਜੀ ਪ੍ਰਧਾਨ ਜੀ ਦਾ, ਸਭ ਤੋਂ ਮੁੱਖ ਕੰਮ ਕੀ ਕੀ ਨੇ ਰਹਿੰਦੇ ਨੇ ਉਹਨਾਂ ਦੇ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹੀ ਕੰਮ ਹੈ ਵੀ ਇਕਜੁੱਟ ਹੋ ਕੇ ਸਾਰਾ ਆਪਣਾ ਭਗਵਾਨ ਵਾਲਮੀਕੀ ਜੀ ਦਾ ਸ਼ੋਭਾ ਯਾਤਰਾ ਵਧੀਆ ਤਰੀਕੇ ਨਾਲ ਕਰੇ ਕਿ ਜਿਹੜਾ ਇਹ ਮੈਸੇਜ ਬੜੀ ਦੂਰ ਤੱਕ ਜਾਏ ਵੀ ਇੱਕ ਸ਼ੋਭਾ ਯਾਤਰਾ ਬੜੀ ਵਧੀਆ ਤਰੀਕੇ ਨਾਲ ਕੱਢੀ ਇਹਨਾਂ ਨੇ। ਬਾਕੀ ਦੂਜਾ ਇਹ ਹੈ ਵੀ ਅਸੀਂ ਜਦੋਂ ਵੀ ਇਹ ਸ਼ੋਭਾ ਯਾਤਰਾ ਸਮਾਪਤੀ ਕਰਾਂਗੇ, ਉਸ ਤੋਂ ਬਾਅਦ ਆਪਣਾ ਕਾਰਵਾਈ ਪੂਰੀ ਰੱਖਾਂਗੇ। ਠੀਕ ਹੈ, ਇੱਦਾਂ ਹੈ ਵੀ ਹਰ ਘਰ ਘਰ 'ਚ ਜਾ ਕੇ ਇੱਕ ਮੈਸੇਜ ਦੇਵਾਂਗੇ ਵੀ ਕੋਈ ਵੀ ਕੋਈ ਗਲਤ ਕੰਮ ਨਾ ਕਰੇ। ਠੀਕ ਹੈ, ਤੇ ਪ੍ਰਚਾਰ ਕਰਾਂਗੇ ਭਗਵਾਨ ਵਾਲਮੀਕੀ ਜੀ ਦਾ, ਕੀਰਤਨ ਵੀ ਕਰਾਂਗੇ, ਸ਼ਾਮੀ ਆਰਤੀ ਹੋਈ ਤੇ ਆਰਤੀ ਵੀ ਕਰਾਂਗੇ, ਹਰੇਕ ਪ੍ਰੋਗਰਾਮ ਕਰਾਂਗੇ ਜਿੱਥੇ ਵੀ ਹੋਇਆ।
ਤੇ ਸਾਡੇ ਨਾਲ ਹੋਰ ਵੀ ਜਿਹੜੇ ਪਾਰਟੀ ਦੇ ਜਿਹੜੇ ਮੁੱਖ ਲੀਡਰ ਨੇ ਸ਼ੋਭਾ ਯਾਤਰਾ ਦੇ, ਉਹ ਸਾਡੇ ਨਾਲ ਮੌਜੂਦ ਨੇ। ਅਸੀਂ ਗੱਲ ਕਰਾਂਗੇ। ਪ੍ਰਧਾਨ ਜੀ, ਕਿਸ ਤਰੀਕੇ ਦੇ ਨਾਲ ਤੁਸੀਂ ਦੇਖਦੇ ਹੋ ਭਗਵਾਨ ਵਾਲਮੀਕੀ ਜੀ ਦੇ ਅੱਜ ਦੀ ਪੀੜ੍ਹੀ ਨੂੰ ਕੀ ਮੈਸੇਜ ਜਾਂਦਾ ਹੈ? ਕਿਉਂਕਿ ਅਕਸਰ ਆਪਾਂ ਦੇਖਿਆ ਜਾਂਦਾ ਜਦੋਂ ਸ਼ੋਭਾ ਯਾਤਰਾ ਨਿਕਲਦੀ ਹੈ ਤਾਂ ਉਹ ਇੱਕ ਦਿਨ ਦਾ, ਜਦੋਂ ਸ਼ੋਭਾ ਯਾਤਰਾ ਨਿਕਲਦੀ ਹੈ, ਲੋਕ ਦੇਖਦੇ ਨੇ ਵਾਲਮੀਕ ਸਮਾਜ ਦਾ ਸ਼ੋਭਾ ਯਾਤਰਾ ਕੱਢਣ ਦਾ, ਚਾਹੇ ਉਹ ਸ਼ਾਂਤੀ ਦਾ ਪ੍ਰਤੀਕ ਮੰਨਿਆ ਜਾਏ, ਲੇਕਿਨ ਅਸਲ ਦੇ ਵਿੱਚ ਭਗਵਾਨ ਵਾਲਮੀਕੀ ਜੀ ਦਾ ਕੀ ਮੈਸੇਜ ਰਹਿੰਦਾ ਹੈ? ਇਹ ਕੀ ਆਪਾਂ ਮਤਲਬ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਕੀ ਵਾਲਮੀਕੀ ਜੀ ਦੱਸਣਾ ਚਾਹੁੰਦੇ ਹਾਂ?
आपके चैनल का यहाँ पहुँचने पे बहुत बहुत धन्यवाद। जैसा कि मैं नहीं, आप नहीं, पूरा संसार जानता है कि भगवान वाल्मीकि जी महाराज त्रिकालदर्शी, जिन्होंने कुछ होने से पहले, कई वर्षों पहले, हज़ारों वर्ष से पहले लिख दिया था कि ऐसा होना है और वो हुआ। वह रामायण जो है उस सच का प्रतीक है। उस रामायण के तहत कलम जो है, सृष्टि जब बनी तो साथ में भगवान वाल्मीकि महाराज जी ने कलम का जो मार्गदर्शन दिया है इस संसार को। बाबा साहब भीमराव अंबेडकर ने संविधान के तहत हमें इतने हक दिए हैं कि हम वापस से उस कलम को चला सकें और अपने बच्चों को और अपने समाज को जागरूक कर सकें। जैसे कि अभी समाज ने मिलजुल कर Parveen Shah जी को भगवान वाल्मीकि शोभा यात्रा जो कमेटी का Chairman बनाया है और यह एक कर्मठ कार्यकर्ता हैं समाज में और इनका जैसे कि गरीब लड़कियों की शादी, कहीं पे कोई आफत आ जाती है, वहाँ पे Parveen Shah, Sonu Shah जी जो इस दुनिया में नहीं है, वो भी Chairman रह चुके हैं, ये उनके भाई साहब हैं। ये जो टीम है बहुत वर्षों से काम करती आ रही है। तो समाज ने मिलके Parveen Shah जी को और बडैल वासियों को यह एक मौका दिया है कि आप फिर से, ये थोड़ा सा एक हादसा हुआ था, उसमें फीके पड़ गए थे परिवार और बडैल वासी, इनको दोबारा से समाज ने इनको आगे लाने की कोशिश की है और परमात्मा के बताए, भगवान वाल्मीकि जी के बताए रास्ते पे, कलम वाला रास्ता मेन है, मुख्य है, उस पर चलने का जो है इनको जो चार्ज है, जो काम है, कार्यभार है, इनको सौंपा है। तो उम्मीद है समाज के जितने बुद्धिजीवी लोग हैं जिन्होंने इनको बनाया है Chairman, इनको सौंपा है, इन्होंने तो इच्छा जाहिर नहीं की, पर समाज ने इच्छा जाहिर की है कि इनको चेयरमैनशिप दी जाए और मुखिया बनाया जाए।
ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਣਾ ਚਾਹੁੰਦਾ ਜੀ, ਜਦੋਂ ਵੀ ਆਪਾਂ ਵਾਲਮੀਕੀ ਸਮਾਜ ਦੀ ਗੱਲ ਕੀਤੀ ਜਾਵੇ ਜਾਂ ਜਦੋਂ ਸ਼ੋਭਾ ਯਾਤਰਾ ਦੀ ਗੱਲ ਕੀਤੀ ਜਾਵੇ, ਕਿ ਇਹ ਸਿਰਫ ਇੱਕ ਵਾਲਮੀਕੀ ਸਮਾਜ ਦਾ ਇਕੱਠ ਦਿਖਾਉਣ ਲਈ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਜਾਂ ਵਾਲਮੀਕੀ ਜੀ ਦਾ ਜਿਹੜਾ ਪ੍ਰਚਾਰ ਸੀਗਾ ਉਹਨੂੰ ਘਰ ਘਰ ਤੱਕ ਪਹੁੰਚਾਉਣ ਦੀ ਗੱਲ ਕੀਤੀ? ਕਿਉਂਕਿ ਜਦੋਂ ਆਪਾਂ ਗੱਲ ਕੀਤੀ ਜਾਵੇ ਸ਼ੋਭਾ ਯਾਤਰਾ ਦੀ ਤੇ ਸ਼ੋਭਾ ਯਾਤਰਾ ਦੀ ਕਈ ਹਜ਼ਾਰੋਂ ਮੁੰਡੇ ਇਹਦੇ ਵਿੱਚ ਇਕੱਠੇ ਹੁੰਦੇ ਨੇ, ਧੀਆਂ ਭੈਣਾਂ, ਹੋਰ ਵੀ ਸਮਾਜ ਜਿਹੜੇ ਲੋਕ ਇਕੱਠੇ ਹੁੰਦੇ ਨੇ, ਤੇ ਉਹਦਾ ਕੀ ਉਪਦੇਸ਼ ਰਹਿੰਦਾ ਕਿ ਉਹ ਸਿਰਫ ਇੱਕ ਸ਼ੋਭਾ ਯਾਤਰਾ ਤੱਕ ਆ ਕੇ ਖਤਮ ਹੋ ਜਾਂਦਾ ਜਾਂ ਉਸ ਤੋਂ ਬਾਅਦ ਵੀ ਉਹਦਾ ਜਿਹੜਾ ਪ੍ਰਚਾਰ ਲੱਗਿਆ ਰਹਿਣਾ ਚਾਹੀਦਾ?
जो शोभा यात्रा है ये परमात्मा का नाम लेने की शोभा यात्रा होती है। उसमें जो है ये नहीं होता कि नौजवान नहीं आ सकते, महिलाएं नहीं आ सकती, बुजुर्ग नहीं, वहाँ पर सभी का जो है स्वागत होता है, सभी की ज़रूरत होती है। और अच्छा है कि सभी नौजवान, युवा, बुजुर्ग, महिलाएं, वीरांगनी अपने घर से निकले और शोभा यात्रा में शामिल हों। जो है वाल्मीकि समाज की तादाद ज़्यादा है चंडीगढ़ शहर के अंदर और राजनीति वाला इसमें सिस्टम नहीं है। राजनीतिक लोग जो है इनवाइट होते हैं, अपने में चीफ गेस्ट होते हैं, आते हैं लोग।
ਤੁਸੀਂ ਦੇਖਿਆ ਹੋਣਾ, ਕਈ ਟਾਈਮ ਤੋਂ ਸ਼ੋਭਾ ਯਾਤਰਾ ਦੇ ਵਿੱਚ ਕਈ ਤਰ੍ਹਾਂ ਦੀ ਝਾਂਕੀਆਂ ਤਿਆਰ ਕੀਤੀ ਜਾਂਦੀਆਂ ਨੇ। ਭਗਵਾਨ ਵਾਲਮੀਕ ਜੀ ਦਿਖਾਏ ਹੋਏ ਜਿਹੜੇ ਰਸਤੇ ਸੀਗੇ, ਚਾਹੇ ਉਹ ਸਿੱਖਿਆਵਾਂ ਹੋਣ, ਚਾਹੇ ਹੋਰ ਕਈ ਚੀਜ਼ਾਂ ਹੋਣ, ਉਹਦੇ ਅਸੀਂ ਜਿੱਦੇ ਹੁਣ ਸਾਡਾ ਯੂਥ ਕਿਤੇ ਨਾ ਕਿਤੇ ਅਸੀਂ ਸਮਝਦੇ ਹਾਂ ਕਿਤੇ, ਜਿੱਦਾਂ ਸੁਨੀਲ ਜੀ ਨੇ ਦੱਸਿਆ ਤੁਹਾਨੂੰ ਕਿ ਭਗਵਾਨ ਵਾਲਮੀਕ ਜੀ ਨੇ ਕਲਮ ਦਿੱਤੀ ਸੀਗੀ, ਉਹ ਉਹਨੂੰ ਛੱਡ ਕੇ ਕਿਸੇ ਹੋਰ ਰਸਤੇ ਦੇ ਵਿੱਚ ਤੁਰ ਪਏ। ਤੇ ਅੱਜ ਅਸੀਂ ਜਿਹੜੇ ਸਾਰੇ ਵਰਗ ਜਿਹੜਾ ਬੈਠੇ ਆ, ਅਸੀਂ ਵਾਪਸ ਉਸੀ ਪਲੇਟਫਾਰਮ ਤੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਆਪਣੇ ਆਉਣ ਵਾਲੇ ਕੱਲ੍ਹ ਨੂੰ ਪਲੇਟਫਾਰਮ ਤੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਸਿੱਖਿਆ ਹੈ, ਉਸ ਤੋਂ ਵੱਡਾ ਹਥਿਆਰ ਕੋਈ ਨਹੀਂ ਹੈ। ਆਪਾਂ ਸਿੱਖਿਆ ਦੇ ਵੱਲ ਦੁਬਾਰਾ ਆਈਏ। ਜਿਹੜੀ ਭਗਵਾਨ ਵਾਲਮੀਕੀ ਜੀ ਦੀ ਸ਼ੋਭਾ ਯਾਤਰਾ, ਉਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਪ੍ਰਚਾਰ ਸਿੱਖਿਆ ਦੇ ਉੱਤੇ ਝਾਂਕੀਆਂ ਦੇ ਰਾਹੀਂ, ਪੋਸਟਰਾਂ ਦੇ ਰਾਹੀਂ, ਹਰ ਚੀਜ਼ ਦੇ ਰਾਹੀਂ ਅਸੀਂ ਸਿੱਖਿਆ ਦਾ ਪ੍ਰਚਾਰ ਜ਼ਿਆਦਾ ਤੋਂ ਜ਼ਿਆਦਾ, ਬਾਬਾ ਸਾਹਿਬ ਦਾ ਪ੍ਰਚਾਰ ਜ਼ਿਆਦਾ ਤੋਂ ਜ਼ਿਆਦਾ ਕਰਾਂਗੇ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਪਤਾ ਚੱਲੇ ਕਿ ਸਿੱਖਿਆ ਤੋਂ ਵੱਡਾ ਹਥਿਆਰ ਕੋਈ ਨਹੀਂ ਹੈ।
ਤੇ ਤੁਸੀਂ ਸਿੱਖਿਆ ਦੀ ਗੱਲ ਕੀਤੀ ਤੇ ਜਿਹੜਾ ਅੱਜ ਦਾ ਜਿਹੜਾ ਯੂਥ ਹੈ, ਜਿਵੇਂ ਦੇਖਿਆ ਜਾਏ ਕਿ ਆਪਾਂ ਨਸ਼ਿਆਂ ਵੱਲ ਜਿਹੜਾ ਜ਼ਿਆਦਾ ਜਾ ਰਿਹਾ, ਕਿਉਂਕਿ ਚੰਡੀਗੜ੍ਹ ਦੀ ਵੀ ਜੇ ਹੁਣ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਜਿਹੜਾ ਚਿੱਟਾ ਜਿਹਨੂੰ ਆਪਾਂ ਕਹਿੰਦੇ, ਡਰੱਗ ਕਹਿੰਦੇ, ਉਹ ਕਿਤੇ ਨਾ ਕਿਤੇ ਵੜ ਚੁੱਕਿਆ ਹੈ। ਤੇ ਇਹਦੇ ਵਿੱਚੋਂ ਤੁਸੀਂ ਕਿਵੇਂ ਜਿਹੜਾ ਨੌਜਵਾਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਹੋ ਇਸ ਚੀਜ਼ਾਂ ਨੂੰ ਲੈ ਕੇ? ਕੀ ਤੁਹਾਡੀ ਕੋਈ ਟੀਮਾਂ ਬਣੀਆਂ ਨੇ ਕਿ ਜਿਹੜੇ ਤਸਕਰ ਹੈ ਉਹਨਾਂ ਨੂੰ ਫੜਾ ਕੇ ਪੁਲਿਸ ਦੇ ਹੱਥਾਂ ਦੇ ਵਿੱਚ ਚੜਾਇਆ ਜਾਵੇ? ਕੁਛ ਇੱਦਾਂ ਦੀ ਟੀਮਾਂ ਤੁਸੀਂ ਤਿਆਰ ਕਰੋਗੇ ਆਉਣ ਵਾਲੇ ਸਮੇਂ ਦੇ ਵਿੱਚ? ਕਿਉਂਕਿ ਜੇ ਸਿੱਖਿਆ ਦੀ ਗੱਲ ਕੀਤੀ ਜਾਵੇ ਤੇ ਜਦੋਂ ਬੰਦੇ ਜਦੋਂ ਕਿਤੇ ਵੀ ਇਕੱਠੇ ਹੁੰਦੇ ਤਾਂ ਸਕੂਲਾਂ ਦੇ ਵਿੱਚ ਜਿਹੜਾ ਕੀ ਹੈ ਨਸ਼ਾ ਸ਼ੁਰੂ ਹੋ ਚੁੱਕਿਆ। ਇਸ ਚੀਜ਼ ਨੂੰ ਤੁਸੀਂ ਕੀ ਸਮਝਦੇ ਹੋ? ਮਤਲਬ ਤੁਸੀਂ ਹੁਣ ਕੋਈ ਟੀਮ ਸੰਗਠਿਤ ਕਰੋਗੇ ਇਹਦੇ ਵਾਸਤੇ ਜਾਂ ਤੁਸੀਂ ਆਪ ਉਪਰਾਲਾ ਕਰੋਗੇ ਕਿ ਪੁਲਿਸ ਦੇ ਨਾਲ ਕੁਝ, ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ ਕੁਝ ਮਿਲ ਕੇ ਇੱਦਾਂ ਦਾ ਉਪਰਾਲਾ ਕਰੋਗੇ ਜਾਂ ਆਪਣੇ ਸਮਾਜ ਦੇ ਲੋਕਾਂ ਨੂੰ ਅੱਗੇ ਲੈ ਕੇ ਚੱਲੋਗੇ? ਕਿਵੇਂ ਦੇਖੋਗੇ?
ਤੁਸੀਂ ਬਹੁਤ ਵਧੀਆ ਕੁਐਸਚਨ ਕੀਤਾ ਹੈ। ਸਾਡੇ ਵਿੱਚ ਚੇਅਰਮੈਨ ਸਾਹਿਬ ਬੈਠੇ ਨੇ। ਸਾਡਾ ਜਿਸ ਟਾਈਮ ਮੀਟਿੰਗ ਤੋਂ ਪਹਿਲਾਂ ਇਹਨਾਂ ਨਾਲ ਗੱਲ ਹੋਈ ਸੀ, ਅਸੀਂ ਫਸਟ ਆਫ ਆਲ ਕੁਐਸਚਨ ਇਹਨਾਂ ਨੂੰ ਇਹੀ ਪੁੱਟ ਕੀਤਾ ਸੀਗਾ ਵੀ ਅਸੀਂ ਤੁਹਾਡਾ ਸਾਥ ਦੇਵਾਂਗੇ ਤੇ ਤਾਂ ਦੇਵਾਂਗੇ ਜੇ ਤੁਸੀਂ ਪੂਰੇ ਸਾਲ ਸਮਾਜ ਲਈ ਕੰਮ ਕਰੋਗੇ। ਜਿੱਦਾਂ ਤੁਸੀਂ ਪਹਿਲਾਂ ਕਿਹਾ ਕਿ ਇਸ ਤੋਂ ਪਹਿਲਾਂ ਕਈ ਚੀਜ਼ਾਂ ਹੁੰਦੀ ਰਹੀਆਂ ਪਿਛਲੇ 2-3 ਸਾਲਾਂ। ਚਲੋ ਜਿਹੜੇ ਚੇਅਰਮੈਨ ਸੀਗੇ, ਉਹ ਪੂਰਾ ਸਾਲ ਕੰਮ ਕਰ ਰਹੇ ਨੇ। ਉਸ ਤੋਂ ਪਹਿਲਾਂ ਹੁੰਦਾ ਸੀਗਾ ਵੀ ਇੱਕ ਦਿਨ ਦਾ ਚੇਅਰਮੈਨ ਬਣਦਾ ਸੀਗਾ ਤੇ ਘਰੇ ਬਹਿ ਜਾਂਦਾ ਸੀਗਾ। ਤੇ ਅਸੀਂ ਭਾਈ ਸਾਹਿਬ ਨੂੰ ਪਹਿਲਾਂ ਇਹ ਚੀਜ਼ ਪੁੱਛੀ ਹੈ। ਭਾਈ ਸਾਹਿਬ ਨੇ, ਇਹਨਾਂ ਦੇ ਵੱਡੇ ਭਰਾ ਸੀਗੇ ਸੋਨੂ ਸ਼ਾਹ ਜੀ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਦਾ ਬਹੁਤ ਵੱਡਾ ਦੇਣ ਹੈ ਸਮਾਜ ਨੂੰ। ਉਹ ਜਦ ਚੇਅਰਮੈਨ ਬਣੇ ਸੀਗੇ, ਉਹ ਪੂਰਾ ਸਾਲ ਤੇ ਪੂਰਾ ਪਰਿਵਾਰ ਹੁਣ ਤੱਕ ਕੰਮ ਕਰ ਰਿਹਾ ਸੀਗਾ। ਤੇ ਹੁਣ ਵੀ ਸਾਡੀ ਇਹੀ ਉਮੀਦ ਸੀਗੀ ਕਿ ਪ੍ਰਵੀਨ ਜੀ ਨੂੰ ਅੱਗੇ ਲੈ ਕੇ ਆਈਏ ਤੇ ਦੁਬਾਰਾ ਤੋਂ ਉਹੀ ਜਿਹੜੀ ਲੜ ਸੀਗੀ, ਦੁਬਾਰਾ ਆਪਾਂ ਉਹਨੂੰ ਕੰਪਲੀਟ ਕਰੀਏ।
ਤੇ ਪ੍ਰਵੀਨ ਜੀ ਦੇ ਰਾਹੀਂ ਇਹਨਾਂ ਨਾਲ ਜਿਹੜੀ ਟੀਮ ਬਣੀ ਹੈ, ਉਹ ਇੰਨੀ ਕੁ ਮਜ਼ਬੂਤ ਟੀਮ ਹੈ ਕਿ ਉਹ ਨਸ਼ਿਆਂ ਦੇ ਉੱਤੇ ਹਰ ਕਲੋਨੀ ਦੇ ਵਿੱਚ ਪ੍ਰਸ਼ਾਸਨ ਦੇ ਨਾਲ ਮਿਲ ਕੇ ਉਹਦੇ ਵਿੱਚ ਪੂਰਾ ਕੰਮ ਕਰੇਗੀ ਤੇ ਨਸ਼ਿਆਂ ਦੇ ਨਾਲ ਮਿਲ ਮਿਲ ਕੇ ਸਿੱਖਿਆ ਦੇ ਉੱਤੇ ਵੀ ਪੂਰਾ ਕੰਮ ਕਰੇਗੀ।
ਤੇ ਪ੍ਰਵੀਨ ਜੀ, ਮੇਰਾ ਤੁਹਾਡੇ ਤੋਂ ਮੈਂ ਸਵਾਲ ਇਹ ਕਰਦਾ, ਜਦੋਂ ਤੁਹਾਡੀ ਰਿਹਾਇਸ਼ ਬਡੈਲ ਦੀ ਹੈ ਤੇ ਜੇ ਆਪਾਂ ਜਦੋਂ ਬਡੈਲ ਦੀ ਗੱਲ ਕੀਤੀ ਜਾਂਦੀ ਹੈ ਤਾਂ ਬਡੈਲ ਇੱਕ ਕੋਈ ਬਹੁਤ ਛੋਟਾ ਕਸਬਾ ਨਹੀਂ, ਬਹੁਤ ਬੜਾ ਜਿਹੜਾ ਕਸਬਾ ਹੈ, ਬਹੁਤ ਸਾਰੇ ਲੋਕ ਇਹਦੇ ਵਿੱਚ ਰਹਿੰਦੇ ਨੇ। ਤੇ ਆਪਾਂ ਜਦੋਂ ਵੀ ਕੋਈ ਚੰਡੀਗੜ੍ਹ ਦੇ ਵਿੱਚ ਕੋਈ ਇੱਦਾਂ ਦੀ ਕੋਈ ਗਲਤ ਗੱਲ ਆਉਂਦੀ ਤਾਂ ਸਭ ਤੋਂ ਪਹਿਲਾਂ ਬੰਦੇ ਦੇ ਦਿਮਾਗ ਦੇ ਵਿੱਚ ਬਡੈਲ ਦਾ ਜ਼ਿਕਰ ਆਉਂਦਾ ਹੈ। ਤੇ ਸਭ ਤੋਂ ਪਹਿਲਾਂ ਤੁਸੀਂ ਆਪਣੇ ਇਸ ਬਡੈਲ ਪਿੰਡ ਤੋਂ ਸ਼ੁਰੂਆਤ ਕਰੋਗੇ ਜਾਂ ਤੁਸੀਂ ਵੀ ਟੀਮਾਂ ਬਣਾ ਕੇ, ਅਲੱਗ-ਅਲੱਗ ਟੀਮਾਂ ਨੂੰ ਲਾ ਕੇ, ਅਲੱਗ-ਅਲੱਗ ਜਿਹੜੇ ਤੁਹਾਡੇ ਜਿਹੜੇ ਹੋਰ ਆਗੂ ਨੇ ਉਹਨਾਂ ਨੂੰ ਲਾ ਕੇ ਪੂਰੇ ਚੰਡੀਗੜ੍ਹ ਦੇ ਵਿੱਚ ਕੰਮ ਕਰਨਾ ਸ਼ੁਰੂ ਕਰੋਗੇ, ਖਾਸ ਕਰ ਨਸ਼ੇ ਨੂੰ ਲੈ ਕੇ?
ਦੇਖੋ, ਬਡੈਲ ਤਾਂ ਹੈਗੀ ਹੈ, ਪਰ ਆਪਣਾ ਮੋਟਿਵ ਇਹ ਹੈ ਕਿ ਪੂਰੇ ਚੰਡੀਗੜ੍ਹ ਨੂੰ ਹੀ ਕਵਰ ਕਰੇ। ਜਿੱਥੇ ਆਪਣੇ ਸਮਾਜ ਦੇ ਬੰਦੇ ਹੈ, ਜਿੱਥੇ ਕੋਈ ਕਲੋਨੀ ਹੈ, ਕੋਈ ਵੀ ਕੁਝ ਵੀ ਹੈ, ਉੱਥੇ ਜਾ ਜਾ ਕੇ ਇੱਕ ਟੀਮ ਬਣਾ ਕੇ ਪੂਰੀ, ਸਾਡੀ ਆਪਣੀ ਟੀਮ ਵੀ ਹੈਗੀ ਪੂਰੀ ਬੈਠੀ ਇੱਥੇ, ਠੀਕ ਹੈ, ਦੂਜਾ ਪ੍ਰਸ਼ਾਸਨ ਨਾਲ ਹੋਏਗਾ, ਉਹਨਾਂ ਨਾਲ ਲੈ ਕੇ ਹੀ ਸਾਰਾ ਕੰਮ ਕਰਾਂਗੇ। ਤੇ ਸਭ ਤੋਂ ਬੜੀ ਗੱਲ ਹੈ ਜਿਹੜੀ ਨਸ਼ੇ ਵਾਲੀ ਗੱਲ ਹੈ, ਅਸੀਂ ਹੁਣ ਇੱਕ ਟੀਮ ਬਣਾਉਣੀ ਹੈ। ਮੇਰੀ ਖੁਦ ਦੀ ਆਪਣੀ ਟਾਈਕਵਾਂਡੋ ਦੀ ਅਕੈਡਮੀ ਹੈ ਤੇ ਬੱਚੇ ਨੂੰ ਅਸੀਂ ਇੱਦਾਂ ਇੰਨਾ ਬਿਜ਼ੀ ਕਰ ਦੋ, ਨਸ਼ੇ ਵਾਲੀ ਸਾਈਡ ਜਾਏ ਹੀ ਨਾ।
ਜੀ ਜੀ।
ਠੀਕ ਹੈ, ਉਹ ਬੱਚਿਆਂ ਨੂੰ ਅਸੀਂ ਦੇਖਾਂਗੇ ਕਿਹੜਾ ਬੱਚਾ ਸਾਡਾ ਵਧੀਆ ਅੱਛਾ ਜੀ, ਕਹਿੰਦੇ ਵੀ 7ਵੀਂ 8ਵੀਂ ਕਲਾਸ ਤੱਕ ਬੱਚਾ ਸਮਝਦਾਰ ਹੋ ਜਾਂਦਾ ਵਧੀਆ। ਉਹਨੂੰ ਅਸੀਂ ਨਾਲ ਲੈ ਕੇ ਉਹਨੂੰ ਸਮਝਾਵਾਂਗੇ, ਬੇਟਾ ਤੂੰ ਆਪਣਾ ਕੋਈ ਕਮਾਂਡੋ ਕੁਛ ਵੀ ਖੇਲ, ਤਾਈਕਵਾਂਡੋ ਖੇਲ, ਤੂੰ ਸਪੋਰਟਸ ਖੇਲ, ਉਹਦੇ ਦਿਮਾਗ 'ਚ ਪਾਵਾਂਗੇ। ਘਰ ਘਰ ਜਾ ਕੇ ਅਸੀਂ ਮੀਟਿੰਗਾਂ ਰੱਖਾਂਗੇ, ਉਹਦੀ ਫੈਮਿਲੀ 'ਚ ਦੇਖਾਂਗੇ ਕੁੜੀ ਹੈ, ਉਹਨੂੰ ਕਿਹੜੀ ਲਾਈਨ 'ਚ ਪਾਉਣਾ, ਬੱਚਾ ਹੈ, ਬੇਟਾ ਹੈ, ਉਹਨੂੰ ਕਿਹੜੀ ਲਾਈਨ 'ਚ, ਉਹਨੂੰ ਸਮਝਾਵਾਂਗੇ ਜਾ ਕੇ। ਹੁਣ ਜਿਹੜੇ ਵਿਗੜ ਗਏ ਬੱਚੇ, ਉਹਨਾਂ ਨੂੰ ਵੀ ਸਮਝਾਵਾਂਗੇ, ਉਹਨਾਂ ਨੂੰ ਫੜਾਂਗੇ, ਉਹਨਾਂ ਨੂੰ ਕਹਾਂਗੇ ਵੀ ਆਪਣਾ ਸਮਾਜ ਪਹਿਲੇ ਹੀ ਬਹੁਤ ਨੀਚੇ ਜਾ ਰਿਹਾ ਜੀ, ਇਹਨੂੰ ਅਸੀਂ ਉੱਪਰ ਚੱਕਣਾ ਹੈ, ਤੇ ਬੇਟਾ ਇਹ ਚੀਜ਼ਾਂ 'ਤੇ ਨਹੀਂ ਪੈਣਾ। ਉਹਨੂੰ ਸਮਝਾ ਕੇ ਆਪਣੀ ਤਰਫ ਤੋਂ ਖਿੱਚ ਕੇ ਲਿਆਵਾਂਗੇ। ਕੋਸ਼ਿਸ਼ ਆਪਣੀ ਇਹ ਹੈ।
ਮੇਰਾ ਸਵਾਲ ਪ੍ਰਧਾਨ ਜੀ ਨੂੰ ਹੈ। ਪ੍ਰਧਾਨ ਜੀ, ਜਦੋਂ ਆਪਾਂ ਗੱਲ ਕੀਤੀ ਜਾਵੇ, ਹੁਣ ਸ਼ੋਭਾ ਯਾਤਰਾ ਦੀ ਗੱਲ ਕਰ ਰਹੇ ਸੀ, ਜਦੋਂ ਸ਼ੋਭਾ ਯਾਤਰਾ ਜਾਂ ਭਗਵਾਨ ਵਾਲਮੀਕੀ ਜੀ ਦਾ ਜਿਸ ਦਿਨ ਦਿਹਾੜਾ ਹੁੰਦਾ, ਉਸ ਦਿਨ ਸਾਰਾ ਪੂਰਾ ਜਹਾਨ ਖੁਸ਼ੀਆਂ ਮਨਾਉਂਦਾ ਹੈ, ਲੇਕਿਨ ਉਸ ਤੋਂ ਬਾਅਦ ਜਿਹੜੇ ਸਤਸੰਗ ਦਾ ਜਿਹੜਾ ਦੌਰ ਹੈ, ਉਹ ਕੀ ਵਾਲਮੀਕੀ ਸਮਾਜ ਦੇ ਜਿਹੜੇ ਮੰਦਿਰ ਨੇ ਉਹਨਾਂ ਵਿੱਚ ਇਹ ਸਤਸੰਗ ਦਾ ਦੌਰ ਜਾਰੀ ਰਹੇਗਾ? ਕਿਉਂਕਿ ਆਪਾਂ ਕਿਤੇ ਨਾ ਕਿਤੇ ਦੇਖਦੇ ਹਾਂ ਕਿ ਇਹ ਜਿਹੜਾ ਸਤਸੰਗ ਪਹਿਲਾਂ ਹੁੰਦੇ ਸੀਗੇ, ਮੈਂ ਲਵ ਕੁਮਾਰ ਜੀ ਦੀ ਗੱਲ ਕਰਾਂ ਤੇ ਉਹ ਉਹਨਾਂ ਦੇ ਸਮੇਂ ਦੇ ਵਿੱਚ ਵੀ ਲਗਾਤਾਰ ਸਤਸੰਗ ਹੁੰਦੇ ਸੀ, ਲੇਕਿਨ ਉਸ ਤੋਂ ਬਾਅਦ ਜਿਹੜੀ ਚੇਅਰਮੈਨੀਆਂ ਜਿਨ੍ਹਾਂ ਜਿਨ੍ਹਾਂ ਨੂੰ ਵੀ ਮਿਲੀਆਂ, ਉਹ ਕਿਤੇ ਨਾ ਕਿਤੇ ਸਤਸੰਗ ਦਾ ਜਿਹੜਾ ਕੰਮ ਹੈ, ਜੋ ਅਸਲ ਦੇ ਵਿੱਚ ਭਗਵਾਨ ਵਾਲਮੀਕੀ ਜੀ ਦਾ ਪ੍ਰਚਾਰ ਹੈ, ਉਹ ਕਿਤੇ ਨਾ ਕਿਤੇ ਠੰਡਾ ਪੈਂਦਾ ਦਿਖਦਾ ਹੈ, ਕਿਉਂਕਿ ਜਿਹੜੇ ਭਗਵਾਨ ਵਾਲਮੀਕੀ ਜੀ ਦੇ ਮੰਦਿਰ ਪੂਰੇ ਚੰਡੀਗੜ੍ਹ ਦੇ ਵਿੱਚ ਨੇ। ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਹੁਣ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ, ਹੁਣ Parveen Shah ਜੀ Chairman ਲੱਗੇ ਆ, ਤੇ ਆਉਣ ਵਾਲੇ ਸਮੇਂ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਹਰ ਮੰਦਿਰਾਂ ਦੇ ਵਿੱਚ ਸਤਸੰਗ ਜਿਹੜੇ ਆ ਕਰਨੇ ਚਾਹੀਦੇ ਤਾਂ ਕਿ ਲੋਕਾਂ ਦੇ ਤੱਕ ਉਹਨਾਂ ਦਾ ਭਗਵਾਨ ਵਾਲਮੀਕੀ ਜੀ ਦਾ ਪ੍ਰਚਾਰ ਪਹੁੰਚੇ?
सर्वप्रथम आपके चैनल पंजाब पोस्ट का मैं धन्यवाद करता हूं कि आपने भगवान वाल्मीकि शोभा यात्रा आयोजक कमेटी 2025 का ये इंटरव्यू लिया है। आपने जो क्वेश्चन किया है कि शोभा यात्रा के बाद प्रत्येक मंदिर में भगवान वाल्मीकि के प्रचार प्रसार के लिए हमारी क्या क्या योजनाएं हैं। भगवान वाल्मीकि जी ने पूरी दुनिया को जो ग्रंथ दिया है, ये प्रथम महाकाव्य है और इस महाकाव्य में 24,000 श्लोक है और हर श्लोक के अंदर एक संदेश है जो कि पूरे समाज को जाया जाता है कि एक परिवार के अंदर कि माता का पिता के प्रति क्या सम्मान होना चाहिए, वो जो संदेश आपस में एक भाईचारा, एक भाई का एक भाई के प्रति क्या सम्मान होना चाहिए, एक पत्नी का अपने पति के उसमें क्या सम्मान होना चाहिए, उन श्लोकों में सभी कुछ दर्शाया गया है। और पूरी दुनिया के अंदर बाबा साहब ने जो लड़ाई लड़ी है कि भगवान वाल्मीकि जी ने शिक्षा को अपना मूल मंत्र माना, उसी का अनुसरण करते हुए बाबा साहब ने भी शिक्षा को अपना मूल मंत्र माना है। और कुछ पुरानी व्यवस्थाएं रही है, उस व्यवस्थाओं की वजह से बाबा साहब को बड़ी दिक्कतें आई है। और हम अपने पूरे जो भाईचारा है, पूरे दलित समुदाय में जितने भी वर्ग आते हैं, उसको एक संदेश देना चाहते हैं कि घर घर जाकर जब तक हम शिक्षा को अडॉप्ट नहीं करेंगे तो हम अपनी जो बाबा साहब और भगवान वाल्मीकि जी ने संदेश दिया है दुनिया को, हम उसको पूरा नहीं कर सकते।
Parveen Shah ji, ਮੇਰਾ ਸਵਾਲ ਤੁਹਾਡੇ ਤੋਂ ਹੈ, ਤੁਸੀਂ ਹੁਣ ਕੀ ਦੇਖਦੇ ਹੋ, ਤੁਸੀਂ Chairman ਬਣੇ ਹੋ, ਤੁਹਾਡੇ ਮੁੱਖ ਕੰਮ ਕਿਹੜੇ ਕਿਹੜੇ ਰਹਿਣਗੇ? ਸਭ ਤੋਂ ਪਹਿਲਾਂ ਤੁਸੀਂ ਚੇਅਰਮੈਨੀ ਤੋਂ ਬਾਅਦ ਜਾਂ ਸ਼ੋਭਾ ਯਾਤਰਾ ਤੋਂ ਬਾਅਦ ਤੁਹਾਡਾ ਆਸਨ ਜਿਹੜਾ ਉਹ ਜਿਹੜਾ ਤੁਹਾਡਾ ਕਾਰਜ ਸ਼ੁਰੂ ਹੋਏਗਾ, ਸਭ ਤੋਂ ਪਹਿਲਾਂ ਤੁਹਾਡੇ ਕਾਰਜ ਕੀ ਕੀ ਰਹਿਣਗੇ?
ਸਭ ਤੋਂ ਪਹਿਲਾਂ ਤਾਂ ਦੇਖੋ, ਆਪਣੇ ਸਮਾਜ ਦਾ ਕੰਮ ਤਾਂ ਹੈਗਾ ਹੀ ਹੈਗਾ ਤੇ ਅੱਜ ਕੱਲ੍ਹ ਪੰਜਾਬ 'ਚ ਬੜਾ ਜ਼ਿਆਦਾ ਨੁਕਸਾਨ ਹੋ ਰਿਹਾ।
ਜੀ।
ਅਸੀਂ ਸੋਚ ਰਹੇ ਵੀ ਆਪਣੇ ਸਮਾਜ ਦੇ ਬੰਦੇ ਜਿੰਨੇ ਵੀ ਹੈ, ਸਾਰਾ ਜੋ ਸਾਡੇ ਤੋਂ ਬਣਦਾ ਹੈ ਇਕੱਠੇ ਕਰਕੇ, ਜੋ ਚੀਜ਼ ਵੀ ਸਾਡੇ ਸਰਦਾ ਹੈਗੀ, ਉਹ ਇਕੱਠੇ ਕਰਕੇ ਅਸੀਂ ਪੰਜਾਬ 'ਚ ਜਾ ਕੇ ਆਈਏ।
ਜੀ। ਜੀ। ਅੱਛਾ।
ਉੱਥੇ 2-4 ਦਿਨ, ਹਫ਼ਤਾ ਲੱਗਦਾ ਹੈ, ਚਾਹੇ 10 ਦਿਨ ਲਾ ਕੇ ਉੱਥੇ ਆਈਏ ਆਪਣਾ ਪੂਰਾ ਸਮਾਜ, ਜਿੰਨੇ ਸਮਾਜ ਦੇ ਬੰਦੇ।
ਅੱਛਾ, ਜਿਹੜਾ ਮਤਲਬ ਪੰਜਾਬ ਦੇ ਵਿੱਚ ਜਿਹੜੀ ਹੜ੍ਹ ਆਏ ਆ, ਉਹਦੇ ਨਾਲ ਆਪਦਾ ਨਾਲ ਲੋਕ ਜੂਝ ਰਹੇ ਆ, ਤੁਸੀਂ ਇਹ ਵਾਲਮੀਕੀ ਸਮਾਜ ਦੇ ਵੱਲੋਂ ਚੰਡੀਗੜ੍ਹ ਤੋਂ ਤੁਸੀਂ ਉਹਨਾਂ ਦੀ ਜਿਹੜੇ ਹੜ੍ਹਾਂ ਤੋਂ ਪੀੜਿਤ ਆ, ਉਹਨਾਂ ਦੀ ਮਦਦ ਲਈ ਤੁਸੀਂ ਜਾਓਗੇ ਪੰਜਾਬ?
ਹਾਂਜੀ, ਜ਼ਰੂਰ ਜਾਵਾਂਗੇ ਮਦਦ ਲਈ।
ਜੀ।
ਹਾਲਾਂਕਿ ਪਹਿਲੇ ਮੈਂ ਦੋ ਟਰੱਕ ਭੇਜ ਵੀ ਚੁੱਕਿਆ ਲੰਗਰ ਦਾ, ਖਾਣਾ ਪੀਣੇ ਦਾ, ਕੱਪੜੇ ਭੇਜੇ, ਛੋਟੇ ਸਾਲ ਤੋਂ ਲੈ ਕੇ 8 ਸਾਲ ਦੇ ਬੱਚਿਆਂ ਦੇ ਕੱਪੜੇ, ਜੁੱਤੇ, ਇਹ ਸਾਰੇ ਭੇਜ ਚੁੱਕੇ ਹਾਂ।
ਜੀ।
ਠੀਕ ਹੈ।
ਇਹਨਾਂ ਤੋਂ ਬਾਅਦ ਫਿਰ ਅਗਲਾ ਜਿਹੜਾ ਤੁਹਾਡਾ ਮੁੱਖ ਕੰਮ ਕੀ ਰਹੇਗਾ?
ਭਗਵਾਨ ਵਾਲਮੀਕੀ ਜੀ ਦਾ ਸਤਸੰਗ ਕਰਾਂਗੇ।
ਜੀ।
ਜਿੰਨੇ ਵੀ ਆਪਣੇ ਚੰਡੀਗੜ੍ਹ 'ਚ ਮੰਦਿਰ ਹੈ, ਕਿਤੇ ਵੀ, ਕਈ ਜਗ੍ਹਾ ਕਈ ਐਸੇ ਮੰਦਿਰ ਹੈ ਜਿਹਨਾਂ ਨੂੰ ਆਪਣੇ ਚੰਡੀਗੜ੍ਹ 'ਚ ਹੈਗੇ ਥੋੜ੍ਹੇ ਸਾਈਡ 'ਤੇ ਹੈ, ਉਹਨਾਂ ਦੇ ਕੋਲ ਜਾ ਕੇ ਵੀ ਅਸੀਂ ਆਪਣਾ ਸਤਸੰਗ ਕਰਾਂਗੇ ਭਗਵਾਨ ਵਾਲਮੀਕੀ ਜੀ ਦਾ।
ਜੀ। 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 ਤੇ Parveen Shah ji, ਅਸੀਂ ਤੁਹਾਡੇ ਤੋਂ ਇਹ ਵੀ ਪੁੱਛਣਾ ਚਾਹੁੰਦੇ ਕਿ ਜਿਵੇਂ ਚੰਡੀਗੜ੍ਹ ਦੇ ਵਿੱਚ 20 ਤੋਂ 25 ਜਿਹੜੇ ਵਾਲਮੀਕੀ ਜੀ ਦੇ ਮੰਦਿਰ, ਜਿਹੜੇ ਭਗਵਾਨ ਜੀ ਦੇ ਮੰਦਿਰ ਬਣਾਏ ਗਏ ਨੇ, ਉਹਨਾਂ ਦੀ ਜੇ ਗੱਲ ਕੀਤੀ ਜਾਵੇ ਰੈਨੋਵੇਸ਼ਨ ਦੀ, ਜਿਵੇਂ ਹਰ ਸਾਲ ਆਪਾਂ ਕਰਦੇ ਹਾਂ, ਰੈਨੋਵੇਸ਼ਨ ਦੀ ਗੱਲ ਕੀਤੀ ਜਾਵੇ ਜਾਂ ਉਹਨੂੰ ਕਿਸ ਤਰੀਕੇ ਦੇ ਨਾਲ ਮੰਦਿਰਾਂ ਨੂੰ ਹੋਰ ਜ਼ਿਆਦਾ ਲੋਕੀ ਉੱਥੇ ਆਉਣ, ਉਸ ਤਰੀਕੇ ਨਾਲ ਉਹਦੇ ਉਪਰਾਲੇ ਲਈ ਤੁਸੀਂ ਕੁਝ ਕਰ ਰਹੇ ਹੋ, ਉਹਦੇ ਬਾਰੇ ਕੁਝ ਸੋਚਿਆ ਕੁਝ ਮੰਦਿਰਾਂ ਦੀ, ਚਾਹੇ ਉਹ ਰੈਨੋਵੇਸ਼ਨ ਹੋਵੇ ਜਾਂ ਉਹਦੇ ਕਾਰਿਆਂ ਦੇ ਵਿੱਚ ਕੁਝ ਸੋਚਿਆ ਉਹਦੇ ਬਾਰੇ?
ਹਾਂਜੀ, ਜ਼ਰੂਰ ਸੋਚਿਆ ਜੀ। ਹੁਣ ਕਿਤੇ ਵੀ ਆਪਣਾ ਮੰਦਰ ਕੋਈ ਬਣਦਾ ਹੈ ਜਿੱਥੇ, ਉਹ 'ਚ ਅਸੀਂ ਵੱਧ ਚੜ੍ਹ ਕੇ ਆਪਣੀ ਕਮੇਟੀ ਜਿਹੜੀ ਸਾਡੀ ਹੁਣ ਬਣੀ ਹੈ, ਇਹ 'ਚ ਪੂਰਾ ਵੱਧ ਚੜ੍ਹ ਕੇ ਸਹਿਯੋਗ ਕਰਾਂਗੇ। ਆਪਣੇ ਤੋਂ ਅਸੀਂ ਤਾਂ ਇਕੱਠਾ ਕਰਨਾ ਹੀ ਕਰਨਾ ਹੈ, ਆਪਣੇ ਜਿਹੜੇ ਮਿੱਤਰ ਹੋਰ ਹੈਗੇ, ਮਿੱਤਰ ਪਿਆਰੇ, ਛੱਤੀ ਬਰਾਦਰੀ ਹੈਗੀ, ਉਹ ਸਾਰਿਆਂ ਨੂੰ ਜੋੜ ਕੇ ਜਿੱਥੇ ਜਿੱਥੇ ਕੋਈ ਮੰਦਰ ਦਾ ਕੰਮ ਹੈਗਾ, ਉੱਥੇ ਜਾ ਕੇ ਅਸੀਂ ਸਹਿਯੋਗ ਕਰਾਂਗੇ।
ਜੀ। ਲਵ ਕੁਮਾਰ ਜੀ, ਮੇਰਾ ਸਵਾਲ ਤੁਹਾਡੇ ਤੋਂ ਹੈ, ਕਿਸ ਤਰੀਕੇ ਦੇ ਨਾਲ ਦੇਖਦੇ ਹੋ ਅੱਜ ਕੱਲ੍ਹ ਜਿਹੜਾ ਸਮਾਂ, ਜਿਵੇਂ ਹੁਣ ਦੁਬਾਰਾ ਤੋਂ ਹਰ ਸਾਲ ਦੀ ਤਰ੍ਹਾਂ ਤੁਸੀਂ ਸ਼ੋਭਾ ਯਾਤਰਾ ਕਰਦੇ ਹੋ ਭਗਵਾਨ ਵਾਲਮੀਕੀ ਜੀ ਦੇ ਨਾਲ, ਉਸ ਤੋਂ ਬਾਅਦ ਕਿਤੇ ਨਾ ਕਿਤੇ ਮੰਦਰਾਂ ਦੇ ਵੱਲ ਧਿਆਨ ਗਿਆ, ਮਤਲਬ ਜਿਹੜੇ ਹੁਣ ਪਿੱਛੇ ਪ੍ਰਧਾਨ ਗਏ ਆ, ਆਪਾਂ ਹਰ ਜਗ੍ਹਾ ਤੇ ਜਾਂਦੇ ਆ, ਮੰਦਰਾਂ ਦੇ ਵਿੱਚ ਜਾਂਦੇ ਆ, ਉੱਥੇ ਜਾ ਕੇ ਜਾਂ ਕੋਈ ਕਹਿ ਦੋ ਹਰ ਸਤਸੰਗ ਕਰਦੇ ਆ, ਉਹ ਹੁਣ ਕੰਟੀਨਿਊ ਰਹਿਣਗੇ ਜਾਂ ਪਿਛਲੇ ਸਾਲ ਥੋੜ੍ਹੀ ਜਿਹੀ ਜਿਹੜੀ ਢਿੱਲ ਦੇਖੀ ਗਈ ਆ, ਉਹਨੂੰ ਕਮੀ ਉਹ ਪੂਰੀ ਹੋ ਸਕਦੀ ਹੈ ਇਸ ਸਾਲ?
ਨਹੀਂ, ਇਹ ਜਿਹੇ ਨਹੀਂ ਹੈ, ਢਿੱਲ ਨਹੀਂ ਵਰਤੀ ਗਈ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਅੱਜ ਤੋਂ ਅਸੀਂ 4-5 ਸਾਲ ਪਹਿਲਾਂ ਚੱਲੀਏ ਤੇ ਡੀਐਮਸੀ ਡੱਡੂ ਮਾਜਰਾ ਕੁਲਦੀਪ ਟੀਟਾ ਜੀ ਪ੍ਰਧਾਨ ਸੀਗੇ ਮੰਦਿਰ ਦੇ, ਉੱਥੋਂ ਸ਼ੁਰੂਆਤ ਹੋਈ ਮੰਦਿਰ ਬਣਾਉਣ ਦੀ। ਉਸ ਤੋਂ ਬਾਅਦ ਰਾਮਦਾਸ ਰਵੀ ਆਦੀਵਾਲ ਜੀ ਦੇ ਨੇਤਰਤਵ ਦੇ ਵਿੱਚ ਬਹੁਤ ਵਧੀਆ ਮੰਦਿਰ ਬਣ ਕੇ ਤਿਆਰ ਹੋਇਆ। ਹੁਣ ਇੱਦਾਂ ਹੀ 20 ਸੈਕਟਰ ਬਣ ਰਿਹਾ। ਹੁਣ ਇੱਧਰ ਲੜੀ ਦਰ ਲੜੀ ਜਿਹੜੇ ਅੱਗੇ ਜਿਹੜੇ ਮੰਦਿਰ ਨੇ, ਜਿੱਥੇ ਕੋਈ ਵੀ ਮਲੋਏ ਵੀ ਹੈ, ਮਲੋਏ ਵੀ ਕੰਮ ਸਾਡਾ ਚੱਲ ਰਿਹਾ, ਉੱਥੇ ਵੀ ਮੰਦਿਰ ਦਾ ਕੰਮ ਚੱਲ ਰਿਹਾ।
ਮਲੋਏ ਵੀ ਹੈ ਵੀ
ਇੱਦਾਂ ਹੀ ਲੜੀਦਾਰ ਲੜੀ ਜਿੱਥੇ ਵੀ ਜ਼ਰੂਰਤ ਹੋਏਗੀ ਮੰਦਿਰਾਂ ਨੂੰ ਕੋਈ ਰੈਨੋਵੇਸ਼ਨ ਦੀ ਜਾਂ ਕਿਸੇ ਚੀਜ਼ ਦੀ, ਉਹ ਰੈਗੂਲਰ ਕੰਮ ਜਾਰੀ ਨੇ। ਤੇ ਉਸ ਤੋਂ ਇਲਾਵਾ ਵੀ ਸਾਡੇ ਜਿੰਨੇ ਜਿੰਨੇ ਵੀ ਮੰਦਿਰ ਹੈ, ਤਕਰੀਬਨ 80% ਮੰਦਿਰਾਂ ਦੇ ਵਿੱਚ ਵਧੀਆ ਟੀਚਰ ਹਾਇਰ ਕਰਕੇ ਅਸੀਂ ਬੱਚਿਆਂ ਨੂੰ ਟਿਊਸ਼ਨਸ ਤੇ ਵਧੀਆ ਉਹਨਾਂ ਨੂੰ ਕੁਆਲੀਫਿਕੇਸ਼ਨ ਦੇ ਵਿੱਚ ਅਸੀਂ ਧਕੇਲ ਰਹੇ ਨੇ ਤਾਂ ਕਿ ਉਹ ਸਿੱਖਿਆ ਦੀ ਤਰਫ ਪ੍ਰੇਰਿਤ ਹੋਣ।
ਇਹ ਤੁਹਾਡਾ ਬਹੁਤ ਵਧੀਆ ਉਪਰਾਲਾ ਸੀ। ਜੇ ਗੱਲ ਕੀਤੀ, ਜਿਵੇਂ ਹੁਣ ਲਵ ਕੁਮਾਰ ਦੱਸਿਆ ਕਿ ਆਪਾਂ ਇੱਕ ਵਧੀਆ ਸਿੱਖਿਅਕ ਟੀਚਰ ਲੈ ਕੇ ਆਵਾਂਗੇ ਅਲੱਗ ਮੰਦਰਾਂ ਦੇ ਵਿੱਚ, ਤਾਂ ਕਿ ਜਿਹੜੇ ਕਲੋਨੀ ਦੇ ਬੱਚੇ ਨੇ ਜਾਂ ਜਿਹੜੇ ਹੋਰ ਵੀ ਵਰਗ ਦੇ ਬੱਚੇ ਨੇ, ਉਹਨਾਂ ਨੂੰ ਪੜ੍ਹਾਇਆ ਜਾ ਸਕੇ। ਤੇ ਬਾਈ, ਜਿਹੜੀ ਮੇਰਾ ਸਵਾਲ ਹੈ, ਜਿਹੜੀ ਪੜ੍ਹਾਈ ਹੈ ਇਹ ਮਤਲਬ ਮੁਫਤ ਰਹੇਗੀ?
ਇਹ ਮੰਦਿਰ ਦੀ ਤਰਫ ਤੋਂ ਜਿਹੜੇ ਬੱਚੇ ਹੋਣਗੇ, ਉੱਥੇ ਬਿਲਕੁਲ ਮੁਫਤ ਰਹੇਗੀ।
ਜੀ।
ਉਹ ਮੰਦਿਰ ਬੋਰਡ ਕਮੇਟੀ ਖੁਦ ਉਹਨਾਂ ਦਾ ਸਾਰਾ ਕੁਝ ਦੇਖੇਗੀ, ਕਿਉਂਕਿ ਇਹ ਇਸ ਕਾਰਨ ਰਿਹਾ ਹੈ ਕਿ ਜਿਹੜੇ ਸਾਡੇ ਲੋਕ ਨੇ ਅੱਜ ਵੀ ਕਿਤੇ ਨਾ ਕਿਤੇ ਸਰਕਾਰੀ ਨੌਕਰੀਆਂ ਤੇ ਹੈਗੇ ਨੇ ਤੇ ਪਰਿਵਾਰ ਕਾਫੀ ਵੱਡੇ ਨੇ, ਉਹ ਇੰਨੀ ਐਜੂਕੇਸ਼ਨ ਹਾਇਰ ਜਿਹੜੀ ਹੈਗੀ ਹੈ ਉਹ ਨਹੀਂ ਅਫੋਰਡ ਕਰ ਸਕਦੇ। ਤੇ ਸਾਡਾ ਉਪਰਾਲਾ ਬਣਦਾ ਜਿੰਨੇ ਵੀ ਅੱਜ ਪ੍ਰਮਾਤਮਾ ਜੀ ਦੀ ਜਿਨ੍ਹਾਂ ਤੇ ਮਿਹਰ ਹੈਗੀ ਹੈ ਕਿ ਅਸੀਂ ਸਾਰੇ ਆਪਣਾ ਦਸਵਾਂ ਦਸਵੰਧ ਕੱਢ ਕੇ ਅਸੀਂ ਮੰਦਿਰਾਂ ਦੇ ਵਿੱਚ ਲਾ ਕੇ ਆਪਾਂ ਹੁਣ ਟੀਚਰਾਂ ਨੂੰ ਹਾਇਰ ਕਰਦੇ ਹਾਂ ਤਾਂ ਕਿ ਆਪਾਂ ਜਿਹੜੇ ਆਉਣ ਵਾਲਾ ਕੱਲ੍ਹ ਹੈ ਸਾਡਾ, ਜਿਹੜੇ ਬੱਚੇ ਨੇ, ਯੂਥ ਨੇ, ਉਹਨਾਂ ਨੂੰ ਆਪਾਂ ਵਧੀਆ ਐਜੂਕੇਸ਼ਨ ਦੇ ਸਕੀਏ।
ਪ੍ਰਵੀਨ ਸਰ, ਜਿਵੇਂ ਕਿ ਲਵ ਕੁਮਾਰ ਜੀ ਨੇ ਦੱਸਿਆ ਕਿ ਉਹ ਟੀਚਰ ਰੱਖਣਗੇ ਮੰਦਰਾਂ ਦੇ ਵਿੱਚ, ਬੱਚਿਆਂ ਨੂੰ ਮੁਫਤ ਦੇ ਵਿੱਚ ਜਿਹੜੀ ਸਿੱਖਿਆ ਦੇਣਗੇ। ਤੁਸੀਂ ਕਹਿੰਦੇ ਹੋ ਕਿ ਤੁਸੀਂ ਗੇਮਸ ਦੇ ਰਾਹੀਂ ਬੱਚਿਆਂ ਨੂੰ ਜਿਹੜਾ ਨਸ਼ੇ ਤੋਂ ਸਪੋਰਟਸ ਲੈ ਕੇ ਆਉਂਗੇ ਜਾਂ ਬੱਚਿਆਂ ਨੂੰ ਉਹਦੇ ਰਾਹੀਂ ਤੁਸੀਂ ਨਸ਼ਿਆਂ ਦੇ ਵਿੱਚੋਂ ਕੱਢੋਗੇ, ਜਾਂ ਜਿਹੜੇ ਬੱਚੇ ਉੱਧਰ ਨੂੰ ਰੁਝਾਨ ਪੈਂਦਾ ਉਹਨਾਂ ਨੂੰ ਪਹਿਲਾਂ ਹੀ ਖਿੱਚ ਲਓਗੇ ਤਾਂ ਕਿ ਬੱਚਾ ਨਸ਼ੇ ਵੱਲ ਨਾ ਜਾ ਸਕੇ।
ਸਪੋਰਟਸਮੈਨ ਥੋੜ੍ਹੀ।
ਇਸ ਤੋਂ ਇਲਾਵਾ ਜਦੋਂ ਆਪਾਂ ਸ਼ੋਭਾ ਯਾਤਰਾ ਕੱਢ ਲੈਂਦੇ ਹਾਂ, ਤੁਹਾਨੂੰ ਦੱਸਿਆ ਕਿ ਤੁਸੀਂ ਜਿਵੇਂ ਦੱਸਿਆ ਕਿ ਅਸੀਂ ਪ੍ਰਚਾਰ ਕਰਾਂਗੇ, ਸਤਸੰਗ ਕਰਾਂਗੇ, ਤੁਹਾਨੂੰ ਲੱਗਦਾ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਪੀੜ੍ਹੀ ਤੋਂ ਪੀੜ੍ਹੀ ਬੜੀ ਹੋ ਰਹੀ ਹੈ ਜਾਂ ਹੋਰ ਐਡਵਾਂਸ ਹੋ ਰਹੀ ਹੈ, ਤੁਹਾਨੂੰ ਲੱਗਦਾ ਨਹੀਂ ਕਿ ਇਸ ਸਮਾਜ ਨੂੰ ਜਾਂ ਹੋਰ ਲੋਕਾਂ ਤੱਕ ਪਹੁੰਚਾਉਣ ਦੀ ਲੋੜ ਹੈ? ਜਿਸ ਤਰੀਕੇ ਦੇ ਨਾਲ ਲੋਕ ਵੱਧ ਰਹੇ ਹੈ, ਚਾਹੇ ਉਹ ਪੜ੍ਹਾਈ ਲਿਖਾਈ ਤੋਂ ਹੋਏ, ਚਾਹੇ ਉਹ ਜਿਵੇਂ ਲਵ ਕੁਮਾਰ ਨੇ ਦੱਸਿਆ ਕਿ ਜਿਹੜੀ ਪੜ੍ਹਾਈ ਹੈ ਜਿਹੜੀ ਥੋੜ੍ਹੀ ਜਿਹੀ ਅਫੋਰਡ ਕਰਨੀ ਅੱਜ ਦੇ ਟਾਈਮ 'ਚ ਮੁਸ਼ਕਿਲ ਹੋ ਗਈ, ਕਿਉਂਕਿ ਜਿਹੜਾ ਘਰ ਦੇ ਵਿੱਚ ਜਿਹੜਾ ਕਮਾਉਣ ਵਾਲਾ ਉਹ ਇਕੱਲਾ ਇਕੱਲਾ ਹੈ। ਲੱਗਦਾ ਨਹੀਂ ਤੁਹਾਨੂੰ ਇਸ ਤੋਂ ਇਲਾਵਾ ਵੀ ਪ੍ਰਚਾਰ ਕਰਨ ਦੀ ਲੋੜ ਹੈ ਵਾਲਮੀਕੀ ਸਮਾਜ ਨੂੰ? ਕਿਉਂਕਿ ਭਗਵਾਨ ਵਾਲਮੀਕੀ ਜੀ ਦਾ ਜਿਹੜਾ ਪ੍ਰਚਾਰ ਆ, ਉਹ ਤਾਂ ਪੂਰੀ ਦੁਨੀਆ ਦੇ ਵਿੱਚ ਹੋ ਹੀ ਰਿਹਾ ਹੈ। ਉਹ ਤਾਂ ਤੁਸੀਂ ਲੋਕ ਵੀ ਹੁਣ ਦੱਸਿਆ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਉਹ ਕਰ ਰਹੇ ਹੈ, ਲੋਕਾਂ ਨੂੰ ਪਤਾ ਹੈ। ਲੇਕਿਨ ਇੱਕ ਜਿਹੜਾ ਵਾਲਮੀਕ ਸਮਾਜ ਹੈ, ਇਹ ਕਿਤੇ ਨਾ ਕਿਤੇ 36 ਬਰਾਦਰੀ ਤੁਸੀਂ ਗੱਲ ਕੀਤੀ, ਇਹ ਕਿਤੇ ਨਾ ਕਿਤੇ ਆਪਣੀ ਬਰਾਦਰੀ ਦੇ ਵਿੱਚ ਤਾਂ ਲੱਗਦਾ ਨਹੀਂ ਇਸ ਬਰਾਦਰੀ ਨੂੰ ਹੋਰ ਬੜਾ ਕੀਤਾ ਜਾਣਾ ਚਾਹੀਦਾ, ਵਾਲਮੀਕੀ ਸਮਾਜ ਦੇ ਬਾਰੇ ਲੋਕਾਂ ਨੂੰ ਦੱਸਣਾ ਚਾਹੀਦਾ? ਇਹਦੇ ਵਿੱਚ ਤੁਹਾਡੇ ਅਲੱਗ-ਅਲੱਗ, ਮੈਂ ਤੁਹਾਡੇ ਸਾਰਿਆਂ ਦੀ ਰਾਏ ਲਵਾਂਗਾ, ਅਲੱਗ-ਅਲੱਗ ਤੁਸੀਂ ਕੀ ਕੀ ਇਹਦੇ ਵਿੱਚ ਕਾਰਜ ਕਰਨ ਦੀ ਸੋਚ ਰਹੇ ਹੋ?
ਜਿੱਦਾਂ ਸਾਡੇ ਬ੍ਰਦਰ ਲਵ ਕੁਮਾਰ ਨੇ ਬੋਲਿਆ ਜੀ, ਇਹ ਕਹਿ ਰਹੇ ਵੀ ਪੜ੍ਹਾਈ ਦਾ ਅਸੀਂ ਫ੍ਰੀ ਕਰਾਂਗੇ ਇੱਥੇ ਜਿੰਨੇ ਵੀ ਆਪਣੇ ਮੰਦਿਰ ਹੈ। ਉਹ ਦੇਖਿਆ ਜਾਏ, ਸਪੋਰਟਸ ਕੋਟੇ ਦਾ ਮੇਰੇ ਕੋਲ ਬਹੁਤ ਬੜਾ ਇੱਕ ਸਿਸਟਮ ਹੈਗਾ, ਉਹਦਾ ਵੀ ਹੈਗਾ ਟਾਈਕਵਾਂਡੋ ਦਾ, ਜਿੱਦਾਂ ਮੈਂ Chairman ਵੀ ਹੈ। ਉਸ ਤੋਂ ਇਲਾਵਾ ਵੀ ਹਰੇਕ ਕਿਤੇ, ਚਾਹੇ ਕੁਸ਼ਤੀ ਹੋ ਗਈ, ਕਬੱਡੀ ਹੋ ਗਈ, ਹਰੇਕ ਪਾਸੇ ਸਾਡਾ ਸਰਕਲ ਹੈਗਾ ਸਾਡਾ। ਅਸੀਂ ਆਪਣੇ ਜਿਹੜੇ ਆਪਣੇ ਸਮਾਜ ਦੇ ਬੱਚੇ ਹੈ, ਉਹਨਾਂ ਨੂੰ ਜਾ ਕੇ ਘਰ ਘਰ ਪੁੱਛਾਂਗੇ, ਬੇਟਾ ਤੁਸੀਂ ਕਿਸੇ ਗਲਤ ਚੀਜ਼ 'ਚ ਨਹੀਂ ਪੈਣਾ, ਤੁਸੀਂ ਇੱਧਰ ਆਓ, ਆਪਣਾ ਮੰਦਿਰ 'ਚ ਆਓ, ਇੱਕ ਅਕੈਡਮੀ ਵੀ ਹੈ ਸਾਡੇ ਕੋਲ, ਉੱਥੇ ਆਓ, ਤੁਹਾਨੂੰ ਫ੍ਰੀ ਖਿਲਾਵਾਂਗੇ। ਠੀਕ ਹੈ, ਤੁਹਾਡੇ ਕੋਈ ਚਾਰਜਿਸ ਨਹੀਂ ਹੈ। ਹਾਂ, ਤੁਸੀਂ ਨਹੀਂ ਆ ਸਕਦੇ, ਅਫੋਰਡ ਕਰ ਸਕਦੇ ਵੀ ਹਾਂਜੀ ਅਸੀਂ ਉੱਥੇ ਆ ਨਹੀਂ ਸਕਦੇ, ਉਹਨਾਂ ਵਾਸਤੇ ਅਸੀਂ ਆਪਣੀ ਗੱਡੀਆਂ ਵੀ ਭੇਜਾਂਗੇ। ਗੱਡੀਆਂ ਭੇਜਾਂਗੇ, ਉਹਨਾਂ ਬੱਚਿਆਂ ਨੂੰ ਲੈ ਕੇ ਆ ਕੇ ਖਿਲਾ ਕੇ ਫਿਰ ਛੱਡ ਕੇ ਵੀ ਆਵਾਂਗੇ ਘਰ, ਪੂਰੀ ਜ਼ਿੰਮੇਵਾਰੀ ਨਾਲ। ਚਾਹੇ ਸਾਡੀ ਬੇਟੀ ਹੋਏਗੀ, ਚਾਹੇ ਬੇਟਾ ਹੋਏਗਾ, ਉਹਦੀ ਪੂਰੀ ਜ਼ਿੰਮੇਵਾਰੀ ਚੱਕਾਂਗੇ। ਸਾਡੀ ਇਹ ਪੂਰੀ ਦਿਲ ਦੇ ਨਾਲ ਇੱਛਾ ਹੈ।
ਨਹੀਂ, ਇਹ ਤਾਂ Parveen Shah ਜੀ ਬਹੁਤ ਵੱਡਾ ਇੱਕ ਅੱਛਾ ਉਪਰਾਲਾ, ਜਿਵੇਂ ਲਵ ਕੁਮਾਰ ਜੀ ਨੇ ਦੱਸਿਆ ਪੜ੍ਹਾਈ ਦਾ ਤੇ ਤੁਸੀਂ ਸਪੋਰਟ ਦਾ, ਇਹ ਬੜਾ ਇੱਕ ਵਧੀਆ ਇੱਕ ਵੱਡਾ ਉਪਰਾਲਾ ਹੈ। ਤੇ ਜੇ ਮੈਂ ਪ੍ਰਧਾਨ ਜੀ ਨਾਲ ਗੱਲ ਕਰੂੰਗਾ, ਪ੍ਰਧਾਨ ਜੀ, ਜੇ ਸਮਾਜ ਦੀ ਗੱਲ ਕੀਤੀ ਜਾਵੇ, ਵਾਲਮੀਕ ਸਮਾਜ ਦੀ, ਇਹਨੂੰ ਅੱਗੇ ਕਿਵੇਂ ਲੈ ਕੇ, ਕਿਉਂਕਿ ਜੇ ਆਪਾਂ ਵਾਲਮੀਕੀ ਸਮਾਜ ਦੀ ਗੱਲ ਕੀਤੀ, ਜਿਹੜੀਆਂ ਨੌਕਰੀਆਂ ਜਿਵੇਂ ਦੱਸਿਆ ਕਿ ਥੋੜ੍ਹੇ ਜਿਹੇ ਜਿਹੜਾ ਕਿ ਡੀ ਗ੍ਰੇਡ ਦੀਆਂ ਜਿਹੜੀਆਂ ਨੌਕਰੀਆਂ ਸ਼ੁਰੂ ਤੋਂ ਲੈਂਦੇ ਆਏ, ਇਹ ਪੜ੍ਹਾਈ ਦੇ ਨਾਲ ਕਿੱਥੇ ਤੱਕ ਅੱਗੇ ਤੱਕ ਆਪਾਂ ਇਹਨੂੰ ਲੈ ਕੇ ਜਾ ਸਕਦੇ?
ये आपकी अच्छी बात है भाई साहब, जो हमारा रोज़गार है, नौकरियां हैं, उसके ऊपर आपको पता है कि सरकार ने कैसे अंकुश लगाया हुआ है। हर तरफ जो ठेकेदारी प्रथा लागू की हुई है और वाल्मीकि समाज इसमें पिस रहा है। तो हमारी जो जैसे कि लीडरशिप है वाल्मीकि समाज की, वो टाइम टू टाइम इस पर फाइट करती आ रही है और अब हमारी जो है जो कड़ी है जुड़ती जा रही है। जैसे Parveen Shah जी जो हैं हमारे साथ अब जो है जुड़ गए हैं इस मुहिम में, तो हमारी ना बहुत बड़ी टीम होने जा रही है। हम सरकार से अपने बच्चों के लिए, चंडीगढ़ शहर के बच्चों के लिए रिजर्वेशन, जैसे कि यहाँ भर्ती आती है तो पंजाब से, हरियाणा से, उत्तर प्रदेश से बुला बुला के उनको भर्ती करते हैं। हमारे यहाँ के नौजवान बच्चे जो हैं, खासकर SC समाज के, वो बेरोज़गार रह जाते हैं।
ਤੇ ਹੁਣ ਤੱਕ ਬੜੀ ਵਧੀਆ ਤੁਸੀਂ ਗੱਲ ਕੀਤੀ, ਲੇਕਿਨ ਆਪਾਂ ਦੇਖਿਆ ਜਾਵੇ ਜਿਹੜੀ ਕੰਟਰੈਕਟ ਦੀਆਂ ਨੌਕਰੀਆਂ, ਹੁਣ ਠੇਕੇਦਾਰੀ ਪ੍ਰਥਾ ਜਿਹੜੀ ਹੈ, ਇਹ ਕਈ ਕਈ ਤਾਂ ਠੇਕੇਦਾਰੀ ਤੇ ਖਤਮ ਹੁੰਦੇ ਆ, ਅਗਰ ਉਹ ਨਿਕਲਦੇ ਤਾਂ ਉਹਨਾਂ ਦੇ ਬੱਚਿਆਂ ਨੂੰ ਵੀ ਨੌਕਰੀ ਨਹੀਂ ਮਿਲਦੀ। ਇਹਦਾ ਤੁਸੀਂ ਕੀ ਕਾਰਨ ਸਮਝਦੇ ਹੋ? ਤੁਹਾਨੂੰ ਲੱਗਦਾ ਕਿ ਸਰਕਾਰਾਂ ਦਾ ਦਬਾਅ ਹੈ ਜਾਂ ਕਿਸੇ ਨਾ ਕਿਸੇ, ਕਿਉਂਕਿ ਪੜ੍ਹਾਈ ਦੀ ਗੱਲ ਕੀਤੀ ਜਾਵੇ ਤਾਂ ਕਿਉਂਕਿ ਜਦੋਂ ਬੱਚਾ ਅਗਰ ਪੜ੍ਹ ਲਏਗਾ ਜਾਂ ਕਿਸੇ ਵੀ ਅਗਰ ਕੋਈ ਉਹਦੇ ਵਿੱਚ ਐਗਜ਼ਾਮ ਹੈ ਜਾਂ ਕੋਈ ਪੇਪਰ ਹੈ, ਉਹਨੂੰ ਪੜ੍ਹ ਕੇ ਕਲੀਅਰ ਕਰ ਦੇਗਾ ਤਾਂ ਉਹ ਵੱਡੇ ਅਹੁਦੇ ਤੱਕ।
ਤੱਕ ਜਾ ਸਕਦਾ। ਤੇ ਕਿਤੇ ਨਾ ਕਿਤੇ ਤੁਸੀਂ ਇਸ ਚੀਜ਼ ਨੂੰ ਸਮਝਦੇ ਹੋ ਕਿ ਪੜ੍ਹਾਈ ਦੀ ਕਿਤੇ ਨਾ ਕਿਤੇ ਵਾਲਮੀਕ ਸਮਾਜ ਦੇ ਵਿੱਚ ਕਮੀ ਰਹਿ ਗਈ?
नहीं, आपकी बात बिल्कुल ठीक है सर। इसमें जो है शिक्षा की कमी जो है वो आ रही है, उसको पूर्ण करने के लिए, शिक्षा को पूर्ण करने के लिए जैसे लव कुमार जी ने बताया है, सोनू शाह जी ने अपना, सॉरी, Parveen Shah जी ने बताया है, और भी कोई बहुत से सामाजिक संगठन जो है इस पर काम कर रहे हैं। और अब हमारे बच्चे जो हैं शिक्षा की ओर परमात्मा के आशीर्वाद से चल पड़े हैं और आने वाले समय में जो है शिक्षा पे बहुत जोर होगा और जो नौकरियां सरकारी हैं, जो हमारे रिजर्वेशन जिसका हम हक रखते हैं संविधान के तहत, उसके लिए जो है हमारे नेतागण और हम सब मिलके लड़ाई लड़ते रहेंगे। इस शहर के अंदर जो है वाल्मीकि समाज का एक अस्तित्व बना खड़ा करेंगे आने वाले समय में।
Parveen Shah ਜੀ, ਜਿਵੇਂ ਕਿ ਹੁਣ ਪ੍ਰਧਾਨ ਜੀ ਦੱਸ ਕੇ ਹਟੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸਿੱਖਿਆ ਨੂੰ ਜਿਹੜਾ ਕੀ ਹੈ ਮੁੱਢ ਰੱਖ ਕੇ ਚੱਲੋਗੇ, ਤੁਹਾਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਹਾਨੂੰ ਲੋੜ ਪਈ ਤੇ ਤੁਸੀਂ ਸਰਕਾਰਾਂ ਦੇ ਸਾਹਮਣੇ ਆਪਣੇ ਸਮਾਜ ਨੂੰ ਲੈ ਕੇ ਡਟੋਗੇ, ਨੌਕਰੀਆਂ ਨੂੰ ਲੈ ਕੇ ਖਾਸ ਕਰਕੇ ਇਸ ਸਮਾਜ ਨੂੰ ਜੋ ਹੈ ਕਿ ਅੱਗੇ ਰੱਖਿਆ ਜਾਏ ਤੇ ਇਹਦੇ ਵਾਸਤੇ ਸਪੈਸ਼ਲੀ ਇੱਕ ਰਿਜ਼ਰਵੇਸ਼ਨ ਰੱਖੀ ਜਾਵੇ?
ਜ਼ਰੂਰ ਜ਼ਰੂਰ ਜੀ, ਜੇ ਸਾਨੂੰ ਕਿਤੇ ਵੀ ਜਾਣਾ ਪਿਆ, ਚਾਹੇ ਦਿੱਲੀ ਜਾਂ ਕਿਤੇ ਵੀ, ਆਪਣੇ ਸਮਾਜ ਲਈ ਅਸੀਂ ਜਾਵਾਂਗੇ, ਪਹੁੰਚਾਂਗੇ ਉੱਥੇ। ਸਾਨੂੰ ਪਤਾ ਵੀ ਸਾਡਾ ਬੱਚਾ ਪੜ੍ਹ ਲਿਖ ਕੇ ਘਰ ਬੈਠਿਆ, ਪਰ ਨਹੀਂ, ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਉੱਪਰ ਤੱਕ ਲੈ ਕੇ ਜਾਵਾਂਗੇ। ਹਾਲਾਂਕਿ ਸਾਡੇ ਸਮਾਜ ਦੇ ਹੁਣ ਵੀ ਅੱਛੇ ਅਫਸਰ ਹੈਗੇ ਆ, ਇਹ ਨਹੀਂ ਵੀ ਸਾਡਾ ਸਮਾਜ ਬਿਲਕੁਲ ਜ਼ੀਰੋ ਹੋ ਚੁੱਕਿਆ। ਸਾਡੇ ਸਮਾਜ ਦੇ ਅੱਜ ਵੀ ਚੰਗੇ ਅਹੁਦੇ ਤੇ ਲੋਕ ਬੈਠੇ ਆ, ਸਾਡੇ ਬਜ਼ੁਰਗ ਹੈ ਜਿਹੜੇ ਪੁਰਾਣੇ। ਤੇ ਅਸੀਂ ਜਿਹੜਾ ਹੁਣ ਫਿਲਹਾਲ ਜਿਹੜੇ ਸਾਡੇ ਬੱਚੇ ਹੈ, ਯੂਥ ਹੈ, ਬੇਟੀ ਹੈ, ਬੇਟਾ ਹੈ, ਉਹ ਕਈ ਜਗ੍ਹਾ ਐਸਾ ਹੋ ਗਿਆ ਵੀ ਉਹ ਪੜ੍ਹ ਲਿਖ ਗਿਆ ਅੱਛੀ ਤਰ੍ਹਾਂ, ਅੱਛੀ ਪੜ੍ਹਾਈ ਕਰ ਲਈ ਹੈ, ਪਰ ਉਹਦੇ ਕੋਲ ਕੋਈ ਸੋਰਸ ਨਹੀਂ ਹੈ ਅੱਗੇ ਜਾਣ ਦਾ। ਠੀਕ ਹੈ, ਅਸੀਂ ਮੇਰੇ ਰਾਹੀਂ ਮੈਂ ਇਹ ਕਹਾਂਗਾ ਕਿ ਉਹਨੂੰ ਮਿਲਾਂਗਾ, ਮੇਰਾ ਨੰਬਰ ਵੀ ਸਾਰੇ ਹਰੇਕ ਪਾਸੇ ਹੈ, ਤੇ ਉਹ ਮੈਨੂੰ ਕਾਲ ਕਰੇ ਵੀ ਹਾਂਜੀ ਚੇਅਰਮੈਨ ਸਾਹਿਬ ਜੀ ਜਾਂ ਬ੍ਰਦਰ ਮੇਰੇ, ਕੁਝ ਵੀ ਬੋਲ ਕੇ ਸਾਨੂੰ ਕਹਿ ਸਕਦਾ ਬੇਟਾ ਕਹਿ ਕੇ ਕਿ ਤੁਸੀਂ ਸਾਡੀ ਮਦਦ ਕਰੋ। ਅਸੀਂ ਉਹਨੂੰ ਬੱਚੇ ਨੂੰ ਉਹਦਾ ਦੇਖਾਂਗੇ ਕਿਆ ਸਿਸਟਮ ਹੈ, ਉਹਨੂੰ ਲੈ ਕੇ ਚਾਹੇ ਦਿੱਲੀ ਜਾਣਾ ਪਏ, ਚਾਹੇ ਲੋਕਲ ਉਰੇ ਕਿਸੇ ਤੋਂ ਕੰਮ ਕਰਾਉਣਾ ਪਏ, ਉਹਦਾ ਕੰਮ ਕਰਾ ਕੇ ਦੇਵਾਂਗੇ ਅਸੀਂ।
ਅੱਛਾ, ਇਸ ਚੀਜ਼ ਨੂੰ ਤੁਸੀਂ ਸਰਲ ਕਿਵੇਂ ਕਰੋਗੇ? ਮੇਰਾ ਤੁਹਾਨੂੰ ਸਾਡੇ ਤੋਂ ਸਾਰਿਆਂ ਤੋਂ ਹੀ ਸਵਾਲ ਹੈ, ਕਿਵੇਂ ਇਸ ਚੀਜ਼ ਨੂੰ ਸਰਲ ਕਰਾਂਗੇ? ਕਿਉਂਕਿ ਅਗਰ ਕੋਈ ਵਾਲਮੀਕੀ ਸਮਾਜ ਦਾ ਬੱਚਾ ਹੈ, ਉਹਦੇ ਤਾਂ ਤੁਸੀਂ ਮੋਹਰੇ ਆ ਹੀ ਰਹੇ ਹੋ, ਅਗਰ ਕੋਈ ਹੋਰ ਵੀ ਬੱਚਾ ਤੁਹਾਡੇ ਕੋਲ ਆਉਂਦਾ ਹੈ, ਕਿਸੇ ਵੀ ਸਮਾਜ ਦਾ ਬੱਚਾ ਤੁਹਾਡੇ ਕੋਲ ਆਉਂਦਾ ਹੈ, ਉਹਨੂੰ ਵੀ ਜਿਵੇਂ ਤੁਸੀਂ ਕਿਹਾ ਕਿ ਨੰਬਰ ਸਾਡਾ ਕੁਝ, ਤੁਸੀਂ ਇੱਦਾਂ ਦਾ ਕੁਝ ਲੈ ਕੇ ਆਓਗੇ, ਕੁਝ ਇੱਦਾਂ ਦੀ ਕੋਈ ਕਮੇਟੀ ਗਠਨ ਕਰੋਗੇ ਜਿਹਦੇ ਵਿੱਚ ਤੁਸੀਂ ਆਪਣੇ ਨੰਬਰ ਲੋਕਾਂ ਤੱਕ ਪਹੁੰਚਾਓਗੇ? ਕਿਉਂਕਿ ਪ੍ਰਚਾਰ ਬਹੁਤ ਜ਼ਰੂਰੀ ਹੈ। ਤੁਸੀਂ ਕਿਹਾ ਕਿ ਪੜ੍ਹਾਈ ਦਾ, ਉਹਦਾ ਪ੍ਰਚਾਰ ਵੀ ਜ਼ਰੂਰੀ ਹੈ, ਤੁਸੀਂ ਕਿਹਾ ਸਪੋਰਟਸ ਦਾ, ਉਹਦਾ ਪ੍ਰਚਾਰ ਵੀ ਜ਼ਰੂਰੀ ਹੈ। ਤੁਸੀਂ ਇਸ ਚੀਜ਼ ਦਾ ਪ੍ਰਚਾਰ ਕਿਵੇਂ ਕਰੋਗੇ? ਮਤਲਬ ਸੈਕਟਰਾਂ ਸੈਕਟਰਾਂ ਦੇ ਵਿੱਚ ਜਾ ਕੇ ਪ੍ਰੋਗਰਾਮ ਕਰੋਗੇ ਜਾਂ ਕੋਈ ਕਮੇਟੀ ਬਣਾਓਗੇ ਜਾਂ ਮੰਦਿਰ ਦੇ ਵਿੱਚ ਜਿਹੜਾ ਪ੍ਰੋਗਰਾਮ ਕਰੋਗੇ, ਕਿਸ ਤਰੀਕੇ ਦੇ ਨਾਲ ਤੁਸੀਂ ਇਸ ਚੀਜ਼ ਨੂੰ ਪ੍ਰਚਾਰ ਕਰੋਗੇ? ਪੜ੍ਹਾਈ ਤੇ ਸਪੋਰਟਸ ਨੂੰ ਤੁਸੀਂ ਕਿੱਦਾਂ ਅੱਗੇ ਲੈ ਕੇ ਆਓਗੇ?
ਸਭ ਤੋਂ ਪਹਿਲਾਂ ਤਾਂ ਮੈਂ ਕਹਿੰਦਾ ਵੀ ਸਭ ਤੋਂ ਜ਼ਿਆਦਾ ਤਾਂ ਤੁਹਾਡੀ ਜ਼ਰੂਰਤ ਹੈ, ਇਸ ਚੈਨਲ ਦੀ ਜ਼ਰੂਰਤ ਹੈ। ਇਹਨੂੰ ਸਭ ਤੋਂ ਅੱਗੇ ਤਾਂ ਤੁਸੀਂ ਲੈ ਕੇ ਆ ਸਕਦੇ ਹੋ, ਅਸੀਂ ਤਾਂ ਇੱਕ ਪ੍ਰਚਾਰ ਕਰ ਸਕਦੇ ਹਾਂ। ਠੀਕ ਹੈ ਜੀ, ਅਸੀਂ ਆਪਣੀ ਹਿੰਮਤ ਜੋੜ ਸਕਦੇ ਹਾਂ। ਹੁਣ ਹਰੇਕ ਬੰਦਾ ਇਹ ਚੀਜ਼ ਨਹੀਂ ਕਰ ਸਕਦਾ, ਠੀਕ ਹੈ। ਅਸੀਂ ਜਾਂਦੇ ਹਾਂ ਘਰ ਘਰ, ਨਹੀਂ ਪਤਾ ਲੱਗਦਾ। ਤੁਸੀਂ ਸਾਡੇ ਨਾਲ ਆਉਂਗੇ ਤਾਂ ਅਸੀਂ ਵੱਧ ਚੜ੍ਹ ਕੇ ਕੰਮ ਕਰਾਂਗੇ, ਠੀਕ ਹੈ ਜੀ। ਸਾਨੂੰ ਚੜ੍ਹਾਉਣ ਵਾਸਤੇ ਵੀ ਤੁਸੀਂ ਹੋ ਤੇ ਵਢਾਉਣ ਵਾਸਤੇ ਵੀ ਤੁਸੀਂ ਹੋ। ਤੁਸੀਂ ਨਾਲ ਰਹੋ ਸਾਡੇ, ਠੀਕ ਹੈ ਜੀ। ਅਸੀਂ ਕੰਮ ਤਾਂ ਅਸੀਂ ਕਰਨੇ ਹੀ ਕਰਨੇ ਹੈ, ਪਰ ਤੁਸੀਂ ਨਾਲ ਹੋਵੋਗੇ ਤਾਂ ਵੱਧ ਚੜ੍ਹ ਕੇ ਕੰਮ ਕਰੋਗੇ, ਠੀਕ ਹੈ ਜੀ।
ਨਹੀਂ ਤੇ ਜੇ ਜਿਵੇਂ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ, ਸੈਕਟਰਾਂ ਸੈਕਟਰਾਂ ਦੇ ਵਿੱਚ ਤੁਸੀਂ ਜਾ ਕੇ ਤੁਹਾਡੇ ਜਿਵੇਂ ਸਮਾਜ ਦੇ ਹੋਰ ਵੀ ਜਿਹੜੇ ਮੋਹਤਬਰ ਲੋਕ ਹੋਣਗੇ, ਉਹ ਵੀ ਕੰਮ ਕਰ ਰਹੇ ਹੋਣਗੇ ਆਪਣੇ ਸਮਾਜ ਦੇ ਬਾਰੇ, ਉਹਨਾਂ ਨਾਲ ਜਾ ਕੇ ਤੁਸੀਂ ਬੈਕ ਟੂ ਬੈਕ ਦੇ ਤੁਸੀਂ ਮੀਟਿੰਗਸ ਕਰ ਰਹੇ ਹੋ ਇਹਦੇ ਰਿਗਾਰਡਿੰਗ, ਚਾਹੇ ਪੜ੍ਹਾਈ ਹੋਵੇ, ਸਪੋਰਟਸ ਹੋਵੇ, ਚਾਹੇ ਭਗਵਾਨ ਵਾਲਮੀਕੀ ਜੀ ਦਾ ਪ੍ਰਚਾਰ ਹੋਵੇ, ਇਹਦੇ ਬਾਰੇ ਤੁਹਾਡੀ ਗੱਲਬਾਤ ਹੋ ਰਹੀ ਹੈ? ਲਵ ਕੁਮਾਰ ਜੀ, ਮੈਂ ਤੁਹਾਡੇ ਕੋਲ ਆਉਂਗਾ, ਇਹਦੇ ਬਾਰੇ ਤੁਹਾਡੀ ਗੱਲਬਾਤ ਚੱਲ ਰਹੀ ਹੈ ਕਿਸੇ ਨਾਲ? ਮਾਈਕ।
ਨਹੀਂ, ਬਿਲਕੁਲ, ਜਿਹੜੀ ਤੁਸੀਂ ਕੁਐਸਚਨ ਪੁੱਟ ਅਪ ਕੀਤਾ ਹੈ, ਇਹ ਬਿਲਕੁਲ ਚੇਅਰਮੈਨ ਸਾਹਿਬ ਦੀ ਇੱਕ ਐਡਵਾਈਜ਼ਰੀ ਕਮੇਟੀ ਬਣਾਈ ਗਈ ਹੈ, ਜਿਹੜੀ ਉਹ ਐਡਵਾਈਜ਼ਰੀ ਕਮੇਟੀ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਿਰਫ ਕੰਮ ਇਹੀ ਹੁੰਦਾ, ਜਿਹੜੇ ਸਾਡੇ ਮੋਹਤਬਰ ਲੋਕ ਕਲੋਨੀਆਂ ਦੇ ਵਿੱਚ, ਸੈਕਟਰ ਦੇ ਵਿੱਚ ਬੈਠੇ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨਾਂ ਨਾਲ ਵਾਰਤਾਲਾਪ ਹੀ ਕਰਦੇ ਨੇ। ਕੋਈ ਉਸ ਤੋਂ ਬਾਅਦ ਵੀ, ਸ਼ੋਭਾ ਯਾਤਰਾ ਤੋਂ ਬਾਅਦ ਵੀ ਉਹਨਾਂ ਦੀ ਡਿਊਟੀ ਚੇਅਰਮੈਨ ਸਾਹਿਬ ਨੇ ਖੁਦ ਖਾਸ ਤੌਰ ਤੇ ਇਹ ਚੀਜ਼ ਕਹੀ ਗਈ ਉਹਨਾਂ ਨੂੰ ਕਿ ਆਪਾਂ ਇੱਕ ਉਸ ਸ਼ੋਭਾ ਯਾਤਰਾ ਤੋਂ ਬਾਅਦ ਵੀ ਸੰਗਠਿਤ ਹੋ ਕੇ ਚੱਲਣਾ ਹੈ। ਕਿਸੇ ਨੂੰ ਕਿਤੇ ਵੀ ਕੋਈ ਦਿੱਕਤ ਆਵੇ, ਤੁਸੀਂ ਸਾਨੂੰ ਦੱਸੋ, ਅਸੀਂ ਉੱਥੇ ਪਹੁੰਚਾਂਗੇ ਜ਼ਰੂਰ। ਇਹ ਚੇਅਰਮੈਨ ਸਾਹਿਬ ਦੀ ਸਪੈਸ਼ਲ ਹਦਾਇਤਾਂ ਨੇ ਸਾਰਿਆਂ ਨੂੰ।
ਤੇ Parveen Shah ਜੀ, ਮੇਰਾ ਆਖਰੀ ਸਵਾਲ ਤੁਹਾਡੇ ਤੋਂ ਹੈ, ਜਿਵੇਂ ਤੁਸੀਂ ਕਿਹਾ ਕਿ ਐਡਵਾਈਜ਼ਰੀ ਲਵ ਕੁਮਾਰ ਜੀ ਦੱਸਿਆ ਕਿ ਬਣਾਈ ਜਾਏਗੀ, ਪੜ੍ਹਾਈ ਨੂੰ ਲੈ ਕੇ ਹੋ ਗਿਆ, ਸਪੋਰਟਸ ਨੂੰ ਲੈ ਕੇ ਹੋ ਗਿਆ, ਪ੍ਰਚਾਰ ਨੂੰ ਲੈ ਕੇ ਹੋ ਗਿਆ, ਤਾਂ ਲੱਗਦਾ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਕਿਤੇ ਨਾ ਕਿਤੇ ਉਹ ਜਿਹੜੀ ਜ਼ਰੂਰੀ ਨਹੀਂ ਕਿ ਵਾਲਮੀਕੀ ਸਮਾਜ ਹੈ, ਜਿਹੜੇ ਹੋਰ ਵੀ ਸਮਾਜ ਦੇ ਲੋਕ ਹੈ, ਜਿਵੇਂ ਛੱਤਰੀ ਬਰਾਦਰੀ ਦਾ ਤੁਸੀਂ ਗੱਲ ਕੀਤਾ, ਇਹਨੂੰ ਉੱਪਰ ਲਿਆਉਣ ਵਾਸਤੇ ਤੁਸੀਂ ਸਪੋਰਟਸ ਤੇ ਪੜ੍ਹਾਈ ਦਾ ਦੱਸਤਾ, ਵਾਲਮੀਕੀ ਜੀ ਦਾ ਪ੍ਰਚਾਰ ਹੈ, ਤੁਸੀਂ ਦੱਸਤਾ ਕਿ ਤੁਸੀਂ ਜਿਹੜੇ ਮੰਦਿਰ ਨੇ ਉਹਦੇ ਸਤਸੰਗ ਤੋਂ ਦੁਬਾਰਾ ਤੋਂ ਹੋਣੇ ਸ਼ੁਰੂ ਹੋਣਗੇ, ਹਨਾ? ਇਹ ਜਦੋਂ ਸਾਰੇ ਕਾਰਜ ਪੂਰੇ ਹੋਣਗੇ, ਜਦੋਂ ਅਗਲਾ ਉਪਰਾਲਾ ਹੋਏਗਾ, ਅਗਲਾ ਚੇਅਰਮੈਨ ਹੋਏਗਾ, ਇਹਨੂੰ ਹੁਣ ਕੰਟੀਨਿਊ ਰੱਖਣ ਲਈ ਤੁਸੀਂ ਲੱਗਦਾ ਕਿ ਤੁਸੀਂ ਆਪਣੇ ਨਾਲ ਹੋਰ ਟੀਮ ਦੇ ਨਾਲ ਤੁਹਾਡੇ ਬੰਦੇ ਜੁੜ ਰਹੇ ਆ, ਹੋਰ ਵਰਗ ਦੇ, ਹੋਰ ਸਮਾਜ ਦੇ ਲੋਕ ਵੀ ਤੁਹਾਡੇ ਨਾਲ ਜੁੜ ਰਹੇ ਆ?
ਸਾਰੇ ਮਿੱਤਰ ਹੀ ਆ ਆਪਣੇ, ਉਹ ਨਾਲ ਜੁੜੇ ਹੋਏ ਆ ਸਾਡੇ। ਅਸੀਂ ਇਹ ਨਹੀਂ ਵੀ ਅਸੀਂ ਇਹ ਜਿਹੜੇ ਆਪਣਾ ਬੈਠੇ ਸਮਾਜ, ਇਹ ਨਹੀਂ, ਆਪਣੇ ਨਾਲ ਸਾਰੀ ਸਮਾਜ ਹੈ A to Z। ਤੇ ਉਹ ਸਾਨੂੰ ਖੁਦ ਕਹਿੰਦੇ ਵੀ ਭਾਈ ਦੱਸੋ ਕਿੱਥੇ ਤੁਸੀਂ ਕਿਆ ਕਰਨਾ ਹੈ, ਤੁਹਾਡੇ ਨਾਲ ਸਹਿਯੋਗ ਕਰਾਂਗੇ। ਉਹ ਚੱਲਦੇ ਆ, ਸਾਡੇ ਨਾਲ ਨਾਲ ਚੱਲਦੇ ਆ। ਪਰ ਉਹਨਾਂ ਦਾ ਵੀ ਅਸੀਂ ਕੰਮ ਕਰੀਦਾ ਵੀ ਜਿੱਦਾਂ ਹੁਣ ਅਸੀਂ ਗੱਲ ਕਰ ਰਹੇ ਸੀ ਵੀ ਆਪਣੇ ਸਮਾਜ ਦੇ ਧੀ ਭੈਣ ਦੇ ਹੈਗੇ ਆ, ਪੜ੍ਹਾਈ ਲਿਖਾਈ ਸਭ ਕੁਝ, ਤੇ ਜਿਹੜੇ ਦੂਸਰੇ ਸਮਾਜ ਦੇ ਵੀ ਸਾਡੇ ਕੋਲ ਅਸੀਂ ਕਰਦੇ ਹੀ ਹੈ। ਸਟਾਰਟਿੰਗ ਤੋਂ ਮੇਰਾ ਬ੍ਰਦਰ ਵੀ ਕਰਦਾ ਸੀ, ਸਾਰਿਆਂ ਨੇ ਕਰੇ ਵੀ ਇਹ ਕੰਮ ਇਹ, ਠੀਕ ਹੈ। ਕਿਸੇ ਦਾ ਕੋਈ ਐਡਮਿਸ਼ਨ ਕਰਵਾਉਣੀ ਹੈ, ਕਿਸੇ ਦੀ ਕੋਈ ਕੁਝ ਵੀ ਕਹਿ ਲਓ ਵੀ ਇਹ ਨਹੀਂ ਕਰੇ ਵੀ ਆਪਣੇ ਸਮਾਜ ਦੀ, ਹਰੇਕ ਸਮਾਜ ਦਾ ਅਸੀਂ ਕੰਮ ਕਰਕੇ ਦਿੰਦੇ ਹਾਂ।
सर, मैं आपके चैनल के माध्यम से एक बात कहना चाहूँगा और संदेश देना चाहूँगा चंडीगढ़ शहर के वासियों को, वाल्मीकि समाज को, जो एक चैनल हरियाणा वर्सेस यूपी की शोभा यात्रा को डिक्लेयर कर रहा है, पता नहीं उस चैनल को कुछ गलतफहमी हुई है या जो हमारे बीच में लीडरशिप थी वहाँ पे, उनसे कोई गलत बात ऐसी हुई है जो कि वो बात रखी गई है। मैं दोनों की ही कड़ी निंदा करता हूँ। अगर किसी से ये बात हुई है तो इसे यहीं पर रोक के, समाज एक है, कोई हरियाणा नहीं, कोई यूपी नहीं। ये गलत बात है। ये कैसा मैसेज है हरियाणा वर्सेस यूपी? चैनल के अंदर मैं आपको दिखाता हूँ, मेरे कैमरे में खबर आई है, मुझे बहुत आहत हुआ है। ये ये जो खबर लगी हुई है हरियाणा वर्सेस यूपी की, ये क्या है? ये क्या ये हमारे समाज को दो फाड़ करना चाहते हैं, समाज में स्टेटवाद पैदा करना चाहते हैं? और कहाँ यूपी? अगर मैं इनकी बात पे आ जाऊं तो Parveen Shah जी पंजाब से बैठे हैं, ये कौन से यूपी या हरियाणा से हैं? जो Parveen Shah जी Chairman बने हैं और समाज इनकी सपोर्ट कर रहा है, सर्व समाज इनको समर्थन दे रहा है, तो ये हरियाणा पंजाब तो कहीं इसमें यूपी रहा ही नहीं है, तो पंजाब से हैं। तो मेरी हाथ जोड़ के विनती है ऐसे चैनल से भी और उन लोगों से भी जो उस वक्त बाइट दे रहे हैं कि हरियाणा वर्सेस यूपी, इस समाज की दो फाड़ ना करें और बड़े ही धूमधाम से आने वाली 3 तारीख को हमारी शोभा यात्रा राम दरबार से शुरू होके 31, 30, 20, 21, 22, 23, 24 से होते हुए सेक्टर 25 में समापन हो रही है। पूरे शहरवासियों से पहुंचें धूमधाम से, कोई स्टेटवाद की बात न करें और इस शोभा यात्रा की शोभा बढ़ाएं। धन्यवाद।
ਕਹਿ ਰਿਹਾ, ਅੱਜ ਤੋਂ 5-6 ਸਾਲ, 4 ਤੋਂ 5 ਸਾਲ ਪਹਿਲਾਂ ਮੈਨੂੰ ਵੀ ਮੌਕਾ ਦਿੱਤਾ ਸੀਗਾ ਸਮਾਜ ਨੇ ਕਿ ਮੈਂ ਸਮਾਜ ਦਾ ਇੱਕ ਸੇਵਾਦਾਰ ਬਣ ਕੇ ਸਮਾਜ ਦਾ ਉਹ ਆਗੂ ਕਰ ਸਕਾਂ, ਤੇ ਮੈਂ ਉਹ ਕੀਤਾ ਹੈ। ਤੇ ਮੇਰੇ ਤੋਂ ਬਾਅਦ ਵੀ ਜਿੰਨੇ ਵੀ Chairman ਰਹੇ ਨੇ, ਸਾਰਿਆਂ ਨੇ ਸਮਾਜ ਲਈ ਬਹੁਤ ਵਧੀਆ ਕੰਮ ਕੀਤਾ, ਸਮਾਜ ਨੂੰ ਅੱਗੇ ਵੀ ਵਧਾਇਆ ਹੈ। ਤੇ ਮੈਨੂੰ ਪੂਰੀ ਉਮੀਦ ਹੈ ਕਿ ਭਾਈ ਪ੍ਰਵੀਨ ਜੀ, ਜਿਹੜੇ ਹੁਣ ਸਮਾਜ ਨੇ ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ, ਇਹ ਵੀ ਅੱਗੇ ਵੱਧ ਚੜ੍ਹ ਕੇ, ਮੈਨੂੰ ਪੂਰੀ ਉਮੀਦ ਹੈ ਕਿ ਇਹ ਵੀ ਸਮਾਜ ਨੂੰ ਅੱਗੇ ਹੀ ਲੈ ਕੇ ਜਾਣਗੇ।
Parveen Shah ਜੀ, ਮੇਰਾ ਆਖਰੀ ਸਵਾਲ ਹੈ, ਤੁਹਾਨੂੰ ਇੱਕ ਬਹੁਤ ਵੱਡੀ ਜਿਹੜੀ ਜ਼ਿੰਮੇਵਾਰੀ ਹੈ ਉਹ ਮਿਲੀ ਹੈ, ਕਿਵੇਂ ਦਾ ਲੱਗਦਾ ਜਿਹੜੇ ਬਾਕੀ ਦੇ Chairman ਹੈ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ, ਕਿਵੇਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਮੈਨੂੰ ਵੈਸੇ ਬਹੁਤ ਵਧੀਆ ਲੱਗ ਰਿਹਾ ਹੈ। ਮੇਰੇ ਭਰਾ ਹੈ, ਜਿੰਨੇ ਵੀ ਪੁਰਾਣੇ Chairman ਸੀ, ਉਹ ਸਾਰੇ ਨਾਲ ਖੜੇ ਆ ਮੇਰੇ ਤੇ ਮੈਂ ਉਹਨਾਂ ਤੇ ਖਰਾ ਉਤਰਾਂਗਾ ਠੀਕ ਹੈ ਜੀ। ਇਹਨਾਂ ਜਿਹੜੀ ਵੀ ਸਾਨੂੰ ਜ਼ਿੰਮੇਵਾਰੀ ਮਿਲੇਗੀ, ਉਹ ਤੋਂ ਦਿਲ ਨਾਲ ਨਿਭਾਵਾਂਗੇ।